ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਧੰਨਵਾਦ ਤੁਹਾਡਾ।
ਡੱਲਾ ਸਾਹਿਬ, ਵਿਧਾਨ ਸਭਾ ਦੇ ਵਿੱਚ ਅੱਜ ਜਿਹੜਾ ਸੈਸ਼ਨ ਹੋਇਆ, ਇਹਦੇ ਤੋਂ ਵੀਹ ਸੌ ਸਤਾਈ ਦੀ ਜੇ ਤਸਵੀਰ ਬਣਾਣੀ ਹੋਵੇ ਤੇ ਕਿੱਦਾਂ ਬਣਾਓਗੇ? ਜੋ ਕੁਝ ਅੱਜ ਉੱਥੇ ਹੋਇਆ ਤੁਸੀਂ ਵੀ ਦੇਖਿਆ, ਤਮਾਮ ਪੰਜਾਬੀਆਂ ਨੇ ਦੇਖਿਆ, ਪਰ ਇਹ ਤੋਂ ਵੀਹ ਸੌ ਸਤਾਈ ਦੀ ਜਿਹੜੀ ਤਸਵੀਰ ਹੈ ਉਹ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈ। ਉਹ ਦਿਖਦੀ ਹੈ ਵੀ ਵੀਹ ਸੌ ਸਤਾਈ 'ਚ ਜਦੋਂ ਚੋਣਾਂ ਹੋਣਗੀਆਂ ਤਾਂ punjab ਦੇ ਸਿਆਸੀ ਪਾਰਟੀਆਂ ਦੇ ਕੀ ਹਾਲਾਤ ਹੋਣਗੇ। ਮੇਰਾ ਆਹੀ ਸਵਾਲ ਆ, ਆਪਾਂ ਇੱਥੋਂ ਹੀ ਚਰਚਾ ਨੂੰ ਤੋਰਦੇ ਹਾਂ ਡੱਲਾ ਸਾਹਿਬ।
ਦੇਖੋ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੀ ਉਹ ਬਹੁਤ ਮਹੱਤਵਪੂਰਨ ਰਿਹਾ ਔਰ ਮੈਂ ਇਹ ਦੇਖਿਆ ਇਸ ਵਿਧਾਨ ਸਭਾ ਸੈਸ਼ਨ 'ਚ, ਕਹਿਣ ਨੂੰ ਭਾਵੇਂ ਕਾਂਗਰਸ ਵਿਰੋਧੀ ਧਿਰ 'ਚ ਹੈ, ਪਰ ਕਾਂਗਰਸ ਵਿਰੋਧੀ ਧਿਰ ਦੀ ਭੂਮਿਕਾ ਓਨੀ ਉਸਾਰੂ ਤਰੀਕੇ ਨਾਲ ਅਦਾ ਨਹੀਂ ਕਰ ਰਹੀ ਜਿੰਨੀ ਹੋਣੀ ਚਾਹੀਦੀ ਹੈ। ਕੱਲਾ ਰੌਲਾ ਪਾਣਾ, ਗੱਲ-ਗੱਲ ਦੇ ਉੱਤੇ ਟੋਕਣਾ ਸਿਰਫ ਵਿਰੋਧੀ ਧਿਰ ਦੀ ਭੂਮਿਕਾ ਇਹ ਨਹੀਂ ਹੁੰਦੀ। ਅਗਰ ਇਹ ਲੱਗਦਾ ਹੈ ਕਾਂਗਰਸ ਨੂੰ ਵੀ ਵਿਰੋਧੀ ਧਿਰ ਦੀ ਭੂਮਿਕਾ ਇਹੀ ਹੁੰਦੀ ਹੈ, ਫਿਰ ਇਹ ਮੰਨ ਕੇ ਚੱਲੋ ਕਿ ਸਤਾਈ ਚ ਕਾਂਗਰਸ ਲੱਭਣੀ ਨਹੀਂ punjab 'ਚ। ਜਿਵੇਂ ਦਿੱਲੀ 'ਚ ਚਾਰ ਵਾਰ ਹੋ ਗਏ ਕਾਂਗਰਸ ਜ਼ੀਰੋ ਤੇ ਹੈ ਨਾ, ਐਤਕੀ ਤਾਂ ਇਹਨਾਂ ਨੇ ਅਠਾਰਾਂ ਲੈ ਲਈਆਂ ਸੀ, ਹੁਣ ਮੇਰਾ ਖਿਆਲ ਪੰਦਰਾਂ ਸੋਲਾਂ ਰਹਿ ਗਈਆਂ। ਫਿਰ ਇਹਨਾਂ ਦਾ ਵੀ ਕੰਮ ਔਖਾ ਹੈ, ਜਿਵੇਂ sukhbir badal ਕਾ, ਉਹ ਵੀ ਤਿੰਨ ਤੇ ਆਇਆ ਪਿਆ, ਕਿਉਂਕਿ punjab ਦੇ ਲੋਕਾਂ ਨੇ ਵੇਖ ਲਿਆ ਵਿਧਾਨ ਸਭਾ ਦੇ ਵਿੱਚ bhagwant mann ਪਿਛਲੀਆਂ ਸਰਕਾਰਾਂ ਦੀਆਂ ਕਰਤੂਤਾਂ ਵਿਧਾਨ ਸਭਾ ਦੇ ਮੰਚ ਤੇ ਖੋਲ-ਖੋਲ ਕੇ ਰੱਖ ਰਿਹਾ ਹੈ। ਤੁਸੀਂ ਵੇਖੋ, ਇੱਕ ਪਾਸੇ ਅੱਜ ਨਵਾਂ ਜਿਹੜਾ ਤੱਥ ਸਾਹਮਣੇ ਆਇਆ ਕਿ ਜਿਹੜੇ ਸਾਡੇ ਡੈਮ ਸਰਹੱਦ ਦੇ ਲਾਗੇ ਨੇ, ਜਿਹੜੇ ਤਾਂ ਸਰਹੱਦਾਂ ਤੇ ਡੈਮ ਹੈ ਉੱਥੇ ਤਾਂ punjab police ਰਾਖੀ ਕਰ ਰਹੀ ਹੈ, ਤੈਨਾਤੀ ਕਰ ਰਹੀ ਹੈ, ਔਰ ਜਿਹੜੇ ਭਾਖੜੇ ਵਾਲੇ ਪਾਸੇ ਆ ਡੈਮ, ਕੇਂਦਰ ਚਾਹੁੰਦਾ ਇਹਨਾਂ ਦਾ ਕੰਟਰੋਲ ਸਾਡੇ ਸੀ I S F ਨੂੰ ਦੇ ਦਿਓ। ਵੀ ਭਾਈ ਜੇ ਤੁਹਾਨੂੰ ਐਡੀ ਚਿੰਤਾ ਹੈ, ਜਿਹੜੇ ਡੈਮ ਸਾਡੇ ਸਰਹੱਦ ਲਾਗੇ ਆ ਤੁਸੀਂ ਪਹਿਲਾਂ ਉੱਥੇ ਜਾਓ। ਪਰ ਉੱਥੇ ਵੀ ਕਿਉਂ ਜਾਓ? ਕਿਉਂਕਿ ਜਦੋਂ ਸਾਡੀ punjab police ਸਮਰੱਥ ਹੈ। ਔਰ ਕਾਂਗਰਸ ਦੀ ਭੂਮਿਕਾ ਲਗਾਤਾਰ ਸ਼ੱਕੀ ਬਣਦੀ ਚਲੀ ਜਾ ਰਹੀ ਹੈ। ਇੰਜ ਲੱਗਦਾ ਹੈ ਕਿ ਪਿਛਲੇ ਸਮਿਆਂ 'ਚ ਕਾਂਗਰਸ punjab ਦੇ ਹੱਕ ਬਚਾ ਹੀ ਨਹੀਂ ਸਕੀ, ਕਿਉਂਕਿ ਇਕਿਆਸੀ 'ਚ ਵੀ ਜਦੋਂ ਪਾਣੀਆਂ ਦੀ ਕਾਣੀ ਵੰਡ ਹੋਈ ਤੇ ਉਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀ punjab ਦਾ, ਤੇ ਬੀਬੀ ਇੰਦਰਾ ਗਾਂਧੀ ਇਕਿਆਸੀ 'ਚ ਦੇਸ਼ ਦੀ ਪ੍ਰਧਾਨ ਮੰਤਰੀ ਸੀ। ਜਦੋਂ ਉੱਨੀ ਸੌ ਛਿਆਹਠ 'ਚ punjab ਦਾ ਪੁਨਰਗਠਨ ਹੋਇਆ ਉਦੋਂ ਵੀ ਕਾਂਗਰਸ ਵਾਲੇ ਸੀ ਸੱਤਾ 'ਚ। ਸੋ ਇਹਦਾ ਮਤਲਬ ਹੈ ਕਾਂਗਰਸ ਜਦੋਂ ਸੂਬੇ 'ਚ ਰਹੀ ਤੇ ਕੇਂਦਰ ਦੀ ਕਾਂਗਰਸ ਨੇ ਦੱਬ ਕੇ punjab ਨੂੰ ਸਿਆਸੀ ਤੌਰ ਤੇ ਸ਼ੋਸ਼ਣ ਕੀਤਾ punjab ਦਾ। ਔਰ punjab ਦੇ ਪੁਰਾਣੇ ਸਮਿਆਂ ਦੇ ਕਾਂਗਰਸੀ ਲੀਡਰ ਵੀ, ਜਿਨ੍ਹਾਂ ਨੂੰ ਕਦੇ ਪਾਣੀਆਂ ਦਾ ਰਾਖਾ, mitti ਦਾ ਰਾਖਾ, punjab ਦਾ ਵਿਕਾਸ ਦਾ ਰਾਖਾ ਜਿਹੜੇ ਨਾਅਰੇ ਦਿੰਦੇ ਨੇ ਨਾ ਕਾਂਗਰਸੀ, ਮੈਨੂੰ ਲੱਗਦਾ ਇਹਨਾਂ ਤੇ ਸਵਾਲ ਖੜੇ ਹੋ ਗਏ। ਲੋਕ ਹੁਣ ਭਰੋਸਾ ਜਿਹਾ ਕਰਨੋਂ ਹਟ ਗਏ ਕਾਂਗਰਸ ਦੇ ਲੀਡਰਾਂ ਤੇ ਵੀ ਇਹ ਝੂਠ ਬਹੁਤ ਬੋਲਦੇ ਨੇ। ਇੱਕ ਤਾਂ ਹੁਣ ਦੇਖੋ, ਵਿਧਾਨ ਸਭਾ ਦੇ ਸੈਸ਼ਨ 'ਚ ਭਗਵੰਤ ਮਾਨ ਨੇ ਤੱਥਾਂ ਦੇ ਨਾਲ ਗੱਲ ਕੀਤੀ ਹੈ ਕਿ ਭਾਵੇਂ ਚਰਨਜੀਤ ਚੰਨੀ ਹੋਵੇ, ਉਸ ਤੋਂ ਪਹਿਲਾਂ ਕੈਪਟਨ, ਇਹ ਸਾਡੇ ਡੈਮਾਂ ਦੀ ਸੁਰੱਖਿਆ ਹੀ ਨਹੀਂ ਕਰ ਸਕੇ। ਸਤਾਨਵੇਂ ਹਜ਼ਾਰ ਰੁਪਈਆ ਇੱਕ ਸੀ I S S F ਦੇ ਮੁਲਾਜ਼ਮ ਦਾ ਖਰਚਾ ਆਣਾ ਤੇ ਉਹ ਵੀ punjab ਨੂੰ ਦੇਣਾ ਪੈਣਾ, ਤੇ ਉਹਦੇ ਨਾਲੋਂ ਤਾਂ ਜਿਹੜੇ ਪੰਜਾਹ ਸੌ ਮੁਲਾਜ਼ਮ ਉੱਥੇ ਤੈਨਾਤ ਹੋਣੇ ਆ ਤੇ ਭਗਵੰਤ ਮਾਨ punjab ਪੁਲਿਸ 'ਚ ਹੀ ਭਰਤੀ ਕਰ ਲੂਗਾ। ਜੇ ਰੁਜ਼ਗਾਰ ਦੇਣਾ ਹੈ ਡੈਮ ਦੀ ਸੁਰੱਖਿਆ ਦਾ ਤੇ ਉਹ ਪੰਜਾਬੀਆਂ ਨੂੰ ਕਿਉਂ ਨਾ ਮਿਲੇ? ਸੋ ਕਹਿਣ ਦਾ ਮਤਲਬ ਹੈ ਕਿ ਸਾਰੇ ਇੱਕ ਇੱਕ ਕਰਕੇ ਇਹਨਾਂ ਨੇ ਹੱਕ punjab ਦੇ ਪਾਣੀਆਂ ਦੇ, ਡੈਮਾਂ ਦੇ ਹੌਲੀ ਹੌਲੀ ਕਰਕੇ ਕੇਂਦਰ ਨੂੰ ਦੇਤੇ। ਕੇਂਦਰ ਅੱਗੇ ਇਹ ਲਿਫੇ ਰਹੇ, ਕਿਉਂਕਿ ਹੁਣ ਤਾਂ ਇਹ ਖੁਸ਼ਕਿਸਮਤੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਗਰ ਅੱਜ punjab 'ਚ akali ਬੀਜੇਪੀ ਵਾਲੇ ਹੁੰਦੇ ਤੇ ਸੀ I S F ਦੀ ਤੈਨਾਤੀ ਹੋ ਜਾਣੀ ਸੀ। ਨਾ sukhbir badal ਦੀ ਐਡੀ ਜੁਰਤ ਤੇ ਨਾ ਕਿਸੇ ਬੀਜੇਪੀ ਦੇ ਲੀਡਰ ਦੀ ਐਡੀ ਜੁਰਤ ਕਿ ਉਹ ਕੇਂਦਰ ਦੇ ਫੈਸਲਿਆਂ ਦੇ ਸਾਹਮਣੇ ਖੜ ਜੇ। ਤੇ ਜੇ ਉੱਪਰ ਕੇਂਦਰ ਕਾਂਗਰਸ ਦੀ ਸਰਕਾਰ ਹੁੰਦੀ, ਕਾਂਗਰਸੀ ਵੀ ਲਿਫ ਜਾਣੇ ਸੀ, ਕਾਂਗਰਸੀ ਵੀ ਲਿਫ ਜਾਣੇ ਸੀ। ਜਿਵੇਂ ਪੁਰਾਣੇ ਸਮਿਆਂ 'ਚ ਦਰਬਾਰਾ singh ਹੋ ਗਿਆ, ਜਾਂ ਤੁਸੀਂ ਵੇਖੋ ਕੈਪਟਨ ਅਮਰਿੰਦਰ singh ਮੁੱਖ ਮੰਤਰੀ ਕਾਂਗਰਸ ਦਾ ਸੀ, ਲੇਕਿਨ ਜਿਹੜੀ ਮੌਕੇ ਦੀ ਕੇਂਦਰ ਦੀ ਸਰਕਾਰ ਸੀ ਉਹਦੀ ਗੱਲ ਮੰਨ ਲੈਂਦਾ ਸੀ। ਔਰ ਮੈਂ ਸੈਸ਼ਨ 'ਚ ਦੇਖਿਆ ਕਿ ਜਦੋਂ ਸੀ I S ਇਹਦੀ ਤੈਨਾਤੀ ਦੇ ਖਿਲਾਫ ਮਤੇ ਤੇ ਗੱਲ ਹੋ ਰਹੀ ਸੀ, ਪ੍ਰਗਟ singh ਨੇ ਚੰਗੀ ਗੱਲ ਕੀਤੀ। ਪ੍ਰਗਟ singh ਨੇ ਸੁਖਪਾਲ ਖਹਿਰਾ ਨੂੰ ਸਮਾਂ ਦਿੱਤਾ ਗਿਆ। ਸੁਖਪਾਲ ਖਹਿਰਾ ਕਹਿੰਦਾ ਮੈਂ ਤਾਂ ਸਮਾਂ ਮੰਗਿਆ ਨਹੀਂ ਸੀ ਐਤਕੀ, ਤੇ ਉਹ ਫੇਕ ਐਨਕਾਊਂਟਰ ਦੀ ਔਰ ਲੈਂਡ ਪੂਲਿੰਗ ਦੀ ਗੱਲ ਕਰ ਰਹੇ ਸੀ, ਉਹ ਵੀ ਗੱਲਾਂ ਮਹੱਤਵਪੂਰਨ ਹੈ। ਪਰ ਅਗਰ ਮਤੇ ਤੇ ਗੱਲ ਹੋ ਰਹੀ ਹੈ ਸੀ I S F ਦੇ, ਸੁਖਪਾਲ ਖਹਿਰਾ ਨੂੰ ਚਾਹੀਦਾ ਸੀ ਉਹ ਉਹਦੇ ਤੇ ਬੋਲਦੇ। ਕਈ ਵਾਰੀ ਨਾ ਅਸੀਂ, ਸਾਨੂੰ ਕੀ ਲੱਗਦਾ ਸਾਡੇ ਲੀਡਰਾਂ ਨੂੰ ਕਿ ਜਿਹੜੀ ਗੱਲ ਮੈਂ ਕਰੂੰਗਾ ਉਹੀ ਸਭ ਤੋਂ ਮਹੱਤਵਪੂਰਨ ਹੈ। ਅਗਰ ਐਨਕਾਊਂਟਰਾਂ ਤੇ ਸ਼ੱਕ ਹੈ, ਬਿਲਕੁਲ ਉਹਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ। ਤੁਸੀਂ ਕਰੋ ਪ੍ਰੈਸ ਕਾਨਫਰੰਸ, ਤੁਸੀਂ ਵਿਧਾਨ ਸਭਾ ਦੇ ਬਾਹਰ ਪ੍ਰੋਟੈਸਟ ਕਰ ਲਓ ਜੇ ਅੰਦਰ ਤੁਹਾਨੂੰ ਉਹਦੇ ਤੇ ਕੋਈ ਨਹੀਂ ਟਾਈਮ ਦਿੰਦਾ ਬੋਲਣ ਦਾ, ਪਰ ਜਿਹੜੇ ਵਿਸ਼ੇ ਤੇ ਬੋਲਣ ਦੀ ਗੱਲ ਹੋਈ ਹੈ ਉਹ ਵਿਸ਼ੇ ਨੂੰ ਜ਼ਰੂਰ ਟੱਚ ਕਰਨਾ ਚਾਹੀਦਾ ਸੀ ਸੁਖਪਾਲ ਖਹਿਰਾ ਨੂੰ। ਸੁਖਪਾਲ ਖਹਿਰਾ ਮੁੜ ਕੇ ਸਪੀਕਰ ਨੇ ਉਹਦਾ ਮਾਈਕ ਬੰਦ ਕਰਾਤਾ ਸੁਖਪਾਲ ਖਹਿਰੇ ਦਾ। ਤੇ ਫਿਰ ਰਾਣਾ ਗੁਰਜੀਤ ਨੇ ਵੀ ਗੱਲ ਲੌਜਿਕ ਤੇ ਕੀਤੀ, ਤਰਕ ਤੇ ਕੀਤੀ, ਔਰ ਹੋਰ ਕਈ ਲੋਕ ਸੀ ਜਿਨ੍ਹਾਂ ਨੇ ਲੌਜਿਕ ਤੇ ਤਰਕ ਤੇ ਗੱਲ ਕੀਤੀ। ਪਰ ਜੇ ਮੈਂ ਵਿਰੋਧੀ ਧਿਰ, ਮਨਪ੍ਰੀਤ ਇਆਲੀ ਨੇ ਬੜੀ ਚੰਗੀ ਗੱਲ ਕੀਤੀ। ਹੁਣ ਮਨਪ੍ਰੀਤ ਇਆਲੀ ਨੇ ਤਕਨੀਕੀ ਗੱਲ ਚੱਕੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਅੱਗੇ। ਮਨਪ੍ਰੀਤ ਇਆਲੀ ਕਹਿੰਦੇ ਵੀ ਅਠੱਤਰ ਧਾਰਾ ਦੇ ਤਹਿਤ ਸੁਪਰੀਮ ਕੋਰਟ ਚੋਂ ਪਹਿਲਾਂ ਕੇਸ ਲਾਇਆ ਸੀ ਤੇ ਫਿਰ ਵਾਪਸ ਲੈ ਲਿਆ ਸੀ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ ਕਾਂਗਰਸ ਦੇ ਮੁੱਖ ਮੰਤਰੀ ਸੀ, ਜਦੋਂ ਉੱਪਰੋਂ ਮਾੜੀ ਜਿਹੀ ਉਹ ਘੂਰੀ ਵੱਟਦੇ ਸੀ ਤੇ ਮੁੱਖ ਮੰਤਰੀ ਨੂੰ ਲੱਗਦਾ ਸੀ ਵੀ ਕਿਤੇ ਸ਼ਾਮ ਨੂੰ ਵਿਧਾਇਕ ਦਲ ਦੀ ਬੈਠਕ ਬੁਲਾ ਕੇ ਵਿਧਾਇਕ ਦਲ ਦਾ ਨਵਾਂ ਲੀਡਰ ਹੀ ਨਾ ਚੁਣਦੇ ਇੰਦਰਾ ਗਾਂਧੀ।
ਜਾਂ ਜਿਹੜੇ ਵੀ ਉਸ ਵਕਤ ਸੱਤਾ 'ਚ ਕੇਂਦਰ 'ਚ ਹੁੰਦੇ ਸੀ ਕਾਂਗਰਸ ਦੀ, ਤੇ ਉਹ ਮੁੱਖ ਮੰਤਰੀ ਲਿਫ ਜਾਂਦਾ ਸੀ। ਹੁਣ ਵੀ ਕੈਪਟਨ ਅਮਰਿੰਦਰ ਵੀ ਜਿੰਨੀ ਦੇਰ ਮੁੱਖ ਮੰਤਰੀ ਰਿਹਾ ਹੈ, ਬਹੁਤਾ ਸਮਾਂ ਕੇਂਦਰ ਅੱਗੇ ਤੇ ਕਾਂਗਰਸ ਦੀ ਹਾਈ ਕਮਾਂਡ ਅੱਗੇ ਲਿਫਿਆ ਹੀ ਰਿਹਾ ਨਾ। ਔਰ ਜਿੱਦਣ ਕਾਂਗਰਸ ਨੇ ਵਿਧਾਇਕ ਦਲ ਦੀ ਬੈਠਕ ਸੱਦ ਲਈ punjab ਭਵਨ 'ਚ ਸ਼ਾਮ ਨੂੰ ਸੱਤ ਵਜੇ, ਹਰੀਸ਼ ਰਾਵਤ ਨੇ ਪੋਸਟ ਪਾਤੀ ਅੱਧੀ ਰਾਤ ਨੂੰ, ਤੇ ਅਗਲੇ ਦਿਨ ਕੈਪਟਨ ਅਮਰਿੰਦਰ ਅਸਤੀਫਾ ਹੀ ਦੇ ਗਿਆ, ਵਿਧਾਇਕ ਦਲ ਦੀ ਬੈਠਕ ਹੀ ਨਹੀਂ ਕੀਤੀ ਉਹਨੇ, ਕਿਉਂਕਿ ਕੈਪਟਨ ਅਮਰਿੰਦਰ ਸਮਝ ਗਿਆ ਸੀ ਵੀ ਹੁਣ ਵੇਲਾ ਲੰਘ ਗਿਆ। ਸੋ ਇਸ ਕਰਕੇ ਮਨਪ੍ਰੀਤ ਇਆਲੀ ਨੇ ਗੱਲ ਸਾਫ਼ ਕਰਤੀ ਵੀ ਜੇ ਅਸੀਂ ਸੁਪਰੀਮ ਕੋਰਟ 'ਚ ਕੈਪਟਨ ਦੀ ਸਰਕਾਰ ਜ਼ਰੀਏ ਕੋਸ਼ਿਸ਼ ਕੀਤੀ ਕਿ ਧਾਰਾ ਅਠੱਤਰ ਨੂੰ ਚੁਣੌਤੀ ਦਈਏ, ਕਿਉਂਕਿ ਅਸੀਂ ਕੇਸ ਵਾਪਸ ਲੈ ਲਿਆ ਸੀ, ਉਹ ਆਪਾਂ ਕਰ ਨਹੀਂ ਸੀ ਸਕਦੇ। ਇਸ ਕਰਕੇ ਧਾਰਾ ਉਨਾਸੀ ਧਾਰਾ ਉਨਾਸੀ ਜਿਹੜੀ ਹੈ ਕਿਤੇ ਨਾ ਕਿਤੇ ਇਹਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾ ਸਕਦਾ ਹੈ। ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਇਹਦੀ ਹੋਂਦ ਨੂੰ ਚੈਲੰਜ ਹੋ ਜਾਊਗਾ ਅਗਰ ਅਸੀਂ ਧਾਰਾ ਉਨਾਸੀ ਤੇ ਸੁਪਰੀਮ ਕੋਰਟ 'ਚ ਲੜਾਈ ਜਿੱਤ ਲਈ, ਫਿਰ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇੱਕ ਤਰੀਕੇ ਨਾਲ ਟੁੱਟਣ ਕਿਨਾਰੇ ਆ ਜਾਊਗਾ, ਪੁਆੜੇ ਦੀ ਜੜ ਖਤਮ ਹੋ ਜਾਊਗੀ। ਉੱਨੀ ਸੌ ਛਿਆਹਠ ਤੋਂ ਲੈ ਕੇ ਆ ਪੱਚੀ ਚ ਆ ਗਏ, ਆ ਛੱਬੀ ਨੂੰ ਸੱਠ ਸਾਲ ਪੂਰੇ ਹੋ ਜਾਣੇ। ਸੋ ਅਸੀਂ ਧਾਰਾ ਉਨਾਸੀ, ਧਾਰਾ ਅਠੱਤਰ, ਧਾਰਾ ਅੱਸੀ ਇਹਨਾਂ ਨੂੰ ਅਸੀਂ ਚੈਲੰਜ ਹੀ ਨਹੀਂ ਕਰ ਸਕੇ। ਔਰ ਇਹ ਜਿਹੜੀਆਂ ਗੈਰ ਸੰਵਿਧਾਨਿਕ ਧਾਰਾਵਾਂ ਨੇ, ਇਹਨਾਂ ਦੇ ਖਿਲਾਫ bhagwant mann ਨੂੰ ਵੀ ਜਾਣਾ ਚਾਹੀਦਾ। ਮਨਪ੍ਰੀਤ ਇਆਲੀ ਨੇ ਇਹ ਗੱਲ ਚੱਕੀ ਅੱਜ ਵਿਧਾਨ ਸਭਾ ਦੇ ਪਟਲ ਤੇ, ਔਰ ਮੈਨੂੰ ਲੱਗਦਾ ਹੈ ਇਹਦੇ ਤੇ ਜ਼ਰੂਰ bhagwant mann ਆਪਣੇ ਅਫਸਰਾਂ ਤੋਂ ਫੀਡਬੈਕ ਲਊਗਾ ਵੀ ਭਾਈ ਦੱਸੋ। ਇਹ ਚਾਰ ਪੰਜ ਗੱਲਾਂ ਤੋਂ ਇਲਾਵਾ ਸੱਤਾ ਧਿਰ ਨੇ ਅੰਕੜਿਆਂ ਤੇ ਗੱਲ ਕੀਤੀ, ਔਰ ਜਿਹੜੇ ਵਰਿੰਦਰ ਗੋਇਲ ਸੀ, ਜਿਹੜੇ ਮੰਤਰੀ ਵੀ ਨੇ, ਉਹਨਾਂ ਨੇ ਬੜੇ ਪ੍ਰਭਾਵ, ਕੀ ਨਾਮ ਹੈ ਉਹਨਾਂ ਦਾ,
ਵਰਿੰਦਰ ਗੋਇਲ, ਵਰਿੰਦਰ ਕੁਮਾਰ ਗੋਇਲ।
ਵਰਿੰਦਰ ਕੁਮਾਰ ਗੋਇਲ, ਉਹਨਾਂ ਨੇ ਬੜੇ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਆਪਣੀ ਗੱਲ ਰੱਖੀ ਪਾਣੀਆਂ ਦੀ ਲੁੱਟ ਤੇ, punjab ਦਾ ਪਾਣੀ ਕਿਵੇਂ ਲੁੱਟਿਆ ਜਾਂਦਾ ਰਿਹਾ। ਅਸੀਂ ਵੀ ਅੱਗੇ ਗੱਲ ਕੀਤੀ ਹੈ ਸੰਦੀਪ ਜੀ ਕਿ punjab ਦਾ ਜਦੋਂ ਪਾਣੀ ਵੰਡਿਆ ਗਿਆ, ਸਤਾਰਾਂ ਮਿਲੀਅਨ ਏਕੜ ਫੁੱਟ ਤਾਂ ਪਾਣੀ ਹੈ, ਉਹ ਵੰਡਿਆ ਗਿਆ, punjab ਦੇ ਹਿੱਸੇ ਸਾਡੇ ਸਿਰਫ ਚਾਰ ਮਿਲੀਅਨ ਮਿਲੀਅਨ ਏਕੜ ਫੁੱਟ, ਹਰਿਆਣੇ ਨੂੰ ਤਿੰਨ ਪੁਆਇੰਟ ਪੰਜ ਦੇਤਾ ਤੇ ਰਾਜਸਥਾਨ ਨੂੰ ਦੇਤਾ ਅੱਠ ਪੁਆਇੰਟ ਛੇ, ਤੇ ਉਹ ਸਿੱਧੀ ਨਹਿਰ ਰਾਜਸਥਾਨ ਨੂੰ ਹੀ ਜਾਂਦੀ ਹੈ, ਨੱਕੋ ਨੱਕ ਭਰੀ ਹੁੰਦੀ ਹੈ ਨਹਿਰ, ਅਠਾਰਾਂ ਹਜ਼ਾਰ ਕਿਊਸਿਕ ਪਾਣੀ ਉਹਦੇ ਚ ਵਗਦਾ, ਅੱਠ ਪੁਆਇੰਟ ਛੇ ਮਿਲੀਅਨ ਏਕੜ ਫੁੱਟ ਪਾਣੀ ਜਾਂਦਾ। ਤੁਸੀਂ ਵੇਖੋ ਰਾਜਸਥਾਨ ਨੂੰ punjab ਨਾਲੋਂ ਵੱਧ ਪਾਣੀ, ਹਰਿਆਣੇ ਨੂੰ ਲਗਭਗ punjab ਜਿੰਨਾ ਪਾਣੀ, ਤੇ haryana punjab ਨਾਲੋਂ ਛੋਟਾ ਭਰਾ ਹੈ, ਛੋਟਾ ਹੀ ਹੈ ਜ਼ਮੀਨ ਦੇ ਮਾਮਲੇ 'ਚ ਵੀ। ਸੋ ਇਹਦਾ ਮਤਲਬ ਹੈ ਕਿ bhagwant mann ਨੇ ਬੜੇ ਚੰਗੇ ਤਰੀਕੇ ਨਾਲ ਵਿਧਾਨ ਸਭਾ 'ਚ ਵੀ ਇਹ ਗੱਲ ਰੱਖਤੀ ਕਿ ਜਦੋਂ ਕੇਂਦਰ ਦੀ ਮੀਟਿੰਗ ਸੀ ਤੇ ਉਹ ਕਹਿੰਦੇ ਤੇਈ ਮਿਲੀਅਨ ਏਕੜ ਫੁੱਟ ਪਾਣੀ ਲਿਆਉਣਾ ਹੈ, ਤੇ ਭਗਵੰਤ ਮਾਨ ਕਹਿੰਦਾ ਮੈਂ ਤੁਰੰਤ ਹਾਮੀ ਭਰਤੀ ਵੀ ਹੁਣ ਤੇਈ ਮਿਲੀਅਨ ਏਕੜ ਫੁੱਟ ਲਿਆਈਓ, ਮੁੱਕਰਿਓ ਨਾ ਵੀ ਕਿਤੇ ਟਰੰਪ ਟਰੰਪ ਕੋਈ ਨਵਾਂ ਫੈਸਲਾ ਕਰਦੇ ਤੇ ਤੁਸੀਂ ਕਹਿ ਦਿਓ ਵੀ ਅਸੀਂ ਜਿਹੜਾ ਇੰਡਸ ਵਾਟਰ ਹੈ ਉਹਨੂੰ ਅਸੀਂ ਦੁਬਾਰਾ ਸ਼ੁਰੂ ਕਰਦੇ ਹਾਂ। ਮੈਂ ਕਹਿੰਦਾ ਅਗਰ ਇਹ ਸਮਝੌਤਾ ਬਹਾਲ ਵੀ ਹੁੰਦਾ ਪਾਕਿਸਤਾਨ ਨੂੰ ਪਾਣੀ ਜਾਣ ਵਾਲਾ, ਤਾਂ ਵੀ ਜਿਹੜਾ ਫਾਲਤੂ ਪਾਣੀ ਹੈ ਉਹ ਲਿਆਇਆ ਜਾ ਸਕਦਾ ਹੈ, ਸਮਝੌਤਿਆਂ ਨਾਲੋਂ ਵੱਧ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਸੋ ਭਗਵੰਤ ਮਾਨ ਦਾ ਬੜਾ ਕੜਾਕੇ ਕੱਢ ਭਾਸ਼ਣ ਸੀ, ਚੰਗਿਆੜੇ ਕੱਢ ਭਾਸ਼ਣ ਸੀ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਹਾਂ। ਔਰ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝ ਆਉਣ ਲੱਗ ਗਈ ਕਿ ਕਾਂਗਰਸ ਵਾਲੇ ਵਿਰੋਧੀ ਧਿਰ 'ਚ ਭਾਵੇਂ ਬੈਠੇ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਨੇ ਜਿਸ ਤਰ੍ਹਾਂ ਦੀਆਂ ਕਾਣੀਆਂ ਵੰਡਾਂ ਕੀਤੀਆਂ ਨੇ ਨਾ, ਇਹਨਾਂ ਕੋਲੇ ਤਰਕ ਕੋਈ ਨਹੀਂ ਸਿਵਾਏ ਰੋਂਡੀ ਪਿੱਟਣ ਤੋਂ। ਸਾਰੇ ਨਹੀਂ ਪਿੱਟਦੇ, ਕਈ ਕਾਂਗਰਸ ਦੇ ਲੀਡਰ ਜਿਵੇਂ ਹੁੰਦੇ ਆ ਨਾ ਵੀ ਰੋਂਡੀ ਪਿੱਟਣ ਲੱਗ ਜਾਂਦੇ ਆ ਵੀ ਨਹੀਂ ਦੂਜਾ ਬੰਦਾ ਜਿੱਤ ਰਿਹਾ, ਵੀ ਨਹੀਂ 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 ਹਨੇਰਾ ਹੋ ਗਿਆ ਜੀ, ਹੁਣ ਮੈਚ ਨਹੀਂ ਹੋ ਸਕਦਾ, ਅੰਪਾਇਰ ਨੇ ਗਲਤ ਫੈਸਲਾ ਦੇਤਾ ਜੀ, ਅਸੀਂ ਨਹੀਂ ਖੇਡਣਾ। ਜਿਵੇਂ ਪੁਰਾਣੀ ਕਹਾਵਤ ਹੈ ਵੀ ਨਾ ਖੇਡਣਾ ਨਾ ਖੇਡਣ ਦੇਣਾ, ਕੁੱਤੀ 'ਚ ਪਾਣੀ ਰੋੜ ਦੇਣਾ, ਵੀ ਹੁਣ ਖੇਡੋ ਬੰਟੇ ਕੌਣ।
ਇਸੇ ਇਸੇ ਕਰਕੇ ਮੈਂ ਮੈਂ ਡੱਲਾ ਸਾਹਿਬ ਤੁਹਾਨੂੰ ਇਸੇ ਕਰਕੇ ਸਵਾਲ ਕੀਤਾ ਸੀ ਵੀ ਜਿਹੜਾ ਦ੍ਰਿਸ਼ ਉੱਥੇ ਦੇਖਣ ਨੂੰ ਮਿਲਿਆ, ਕੀ ਲੋਕਾਂ ਦੇ ਮਨ ਦੇ ਵਿੱਚ ਕੋਈ ਛਵੀ ਜਾਊਗੀ ਵੀ ਸਾਡੇ ਲੀਡਰ ਜਿਹੜੇ ਆ ਸੁਹਿਰਦ ਆ, ਇਹ ਜਿਸ ਤਰ੍ਹਾਂ ਲੜਦੇ ਆ, ਲੋਕਾਂ ਦੇ ਮੈਨੂੰ ਨਹੀਂ ਲੱਗਦਾ ਵੀ ਉਹ ਇੰਪੈਕਟ ਜਾਊਗਾ ਵੀ ਇਹ ਸਾਡੀ ਕੱਲ ਨੂੰ ਗੱਲ ਕਰਨਗੇ। ਜਿੱਦਾਂ ਭਗਵੰਤ ਮਾਨ ਸਾਹਿਬ ਨੇ ਪੁਰਾਣੇ ਇਤਿਹਾਸ ਫੋਲਿਆ ਵੀ ਕਦੀ ਬੋਲੇ ਹੀ ਨਹੀਂ ਲੀਡਰ, ਜਦੋਂ ਜਦੋਂ ਕੇਂਦਰ ਲੁੱਟਦਾ ਰਿਹਾ ਪੰਜਾਬ ਨੂੰ ਕਿਸੇ ਨੇ ਆਵਾਜ਼ ਬੁਲੰਦ ਨਹੀਂ ਕੀਤੀ, ਹੁਣ ਕਹਿੰਦੇ ਅਸੀਂ ਬੁਲੰਦ ਕਰਨ ਲੱਗੇ ਆ। ਨੋ ਡਾਊਟ ਆਮ ਆਦਮੀ ਪਾਰਟੀ ਵਾਸਤੇ ਵੀ ਐਂਟੀ ਇਨਕੰਬੈਂਸੀ ਹੈਗੀ ਆ, ਪਰ ਲੋਕ ਇਹ ਸਭ ਕੁਝ ਹੁਣ ਦੇਖ ਰਹੇ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਟੈਲੀਵਿਜ਼ਨਾਂ ਤੇ ਦੇਖ ਰਹੇ ਆ, ਤੇ ਲੋਕਾਂ ਦੇ ਮਨ 'ਚ ਕੀ ਤਸਵੀਰ ਬਣੇਗੀ ਡੱਲਾ ਸਾਹਿਬ ਇਹਨਾਂ ਲੀਡਰਾਂ ਨੂੰ ਲੈ ਕੇ?
ਦੇਖੋ, ਪੰਜਾਬ ਦੇ ਵਿਧਾਨ ਸਭਾ ਨੂੰ ਨਾ ਉੱਥੇ ਦੋ ਟੈਲੀਵਿਜ਼ਨ ਦੇ ਪ੍ਰੋਗਰਾਮ ਦਿਖਾ ਦੇਣੇ ਚਾਹੀਦੇ ਨੇ ਸਾਰੇ ਵਿਧਾਇਕਾਂ ਨੂੰ, ਭਾਵੇਂ ਸੱਤਾ ਧਿਰ ਦੇ ਭਾਵੇਂ ਵਿਰੋਧੀ ਧਿਰ ਦੇ। ਇੱਕ ਤਾਂ ਸੁਖਜਿੰਦਰ ਰੰਧਾਵਾ ਜੀ ਵਾਲਾ ਪ੍ਰੋਗਰਾਮ ਦਿਖਾ ਦਿਓ, ਜਿਹਦੇ ਵਿੱਚ ਆਪਣੇ ਭਾਸਕਰ ਸਾਹਿਬ ਬੈਠੇ ਹੁੰਦੇ ਤੇ ਇੰਦਰਪ੍ਰੀਤ ਸਾਹਿਬ, ਔਰ ਸ਼ਾਮ ਨੂੰ ਆਪਣੇ ਬਹੁਤ ਸਰਦਾਰ ਜੀ ਬੜੇ ਸੀਨੀਅਰ ਨੇ ਸਿੱਧੂ ਸਾਹਿਬ, ਉਹ ਬੈਠੇ ਹੁੰਦੇ ਨੇ, ਹਰਜਿੰਦਰ ਰੰਧਾਵਾ ਜੀ ਦਾ ਪ੍ਰੋਗਰਾਮ, ਹਾਂਜੀ।
ਹਰਜਿੰਦਰ ਰੰਧਾਵਾ,
ਤੇ ਇੱਕ ਆਪਣੇ ਜਿਹੜੇ ਬੜੇ ਸਤਿਕਾਰਯੋਗ ਨੇ hamir Singh ਜੀ, ਤੇ ਉਹਨਾਂ ਦੇ ਨਾਲ ਵੀ ਦੋ ਬੜੇ ਸਿਆਣੇ ਪੱਤਰਕਾਰ, ਇੱਕ ਤਾਂ ਜਿਹੜੇ ਹੋਸਟ ਕਰਦੇ ਨੇ ਉਹ ਵੀ ਸਿਆਣੇ ਪੱਤਰਕਾਰ ਨੇ। ਤੇ ਕਿਉਂ ਦਿਖਾਉਣੇ ਚਾਹੀਦੇ ਦੋਨੇ ਪ੍ਰੋਗਰਾਮ? ਮੈਂ ਉਹਨਾਂ ਦੇ ਕੰਟੈਂਟ ਤੇ ਨਹੀਂ ਜਾਂਦਾ, ਕੰਟੈਂਟ ਤਾਂ ਚੰਗਾ ਹੀ ਹੁੰਦਾ ਨਾ, ਡਿਸਿਪਲਿਨ ਤੇ। ਜਦੋਂ ਹਰਜਿੰਦਰ ਰੰਧਾਵਾ ਬੋਲਦੇ ਨੇ ਉਦੋਂ ਦੂਸਰੇ ਵਿੱਚ ਨਹੀਂ ਟੋਕਦੇ, ਨਾ ਭਾਸਕਰ ਸਾਹਿਬ ਟੋਕਣ ਤੇ ਨਾ ਇੰਦਰਪ੍ਰੀਤ ਸਾਹਿਬ ਤੇ ਨਾ ਜਿਹੜੇ ਸਾਡੇ ਸਰਦਾਰ ਜੀ ਸ਼ਾਮ ਨੂੰ ਬੈਠਦੇ ਨੇ ਦੋ ਬੜੇ ਸੀਨੀਅਰ ਪੱਤਰਕਾਰ,
ਜਗਤਾਰ ਪ੍ਰੋਫੈਸਰ ਭੱਟੀ।
ਹਾਂਜੀ ਭੱਟੀ ਸਾਹਿਬ, ਤੇ ਜਿਹੜੇ ਨਾਲ ਹਿਸਟੋਰੀਅਨ ਵੀ ਨੇ, ਪੱਤਰਕਾਰ ਵੀ ਨੇ, ਜਗਤਾਰ ਸਿੰਘ ਜੀ, ਸੋ ਬੜੀਆਂ ਉਹਨਾਂ ਤੱਥਾਂ ਤੇ ਗੱਲਾਂ ਕਰਦੇ ਨੇ। ਇਹ ਦੋਨੇ ਪ੍ਰੋਗਰਾਮ ਕਿਉਂ ਦਿਖਾਉਣੇ ਚਾਹੀਦੇ ਨੇ? ਉੱਥੇ ਵੱਡੀ ਸਕਰੀਨ ਲਾ ਲੈਣ ਵਿਧਾਨ ਸਭਾ 'ਚ, ਉਹ ਇਸ ਕਰਕੇ ਦਿਖਾ ਲੈਣ ਵੀ ਜਦੋਂ ਇੱਕ ਵਿਅਕਤੀ ਇਹਨਾਂ 'ਚੋਂ ਕੋਈ ਬੋਲਦਾ, ਕੋਈ ਵੀ ਪੱਤਰਕਾਰ ਇਹਨਾਂ 'ਚੋਂ ਬੋਲਦਾ, ਭਾਵੇਂ ਹੋਸਟ ਕਹਿ ਲਓ, ਹਰਜਿੰਦਰ ਰੰਧਾਵਾ ਜੀ ਹੋਸਟ ਵੀ ਕਹਿ ਲਓ, ਪੱਤਰਕਾਰ ਵੀ ਨੇ, ਸਪੀਕਰ ਕਹਿ ਲਓ, ਉਦੋਂ ਦੂਜਾ ਕੋਈ ਨਹੀਂ ਬੋਲਦਾ। ਤੇ punjab ਦੀ ਵਿਧਾਨ ਸਭਾ ਦੇ ਵਿੱਚ ਜਦੋਂ ਇੱਕ ਬੋਲਦਾ ਨਾ, ਤੇ ਜਿਵੇਂ ਕਾਵਾਂ ਰੌਲੀ ਪੈਣ ਲੱਗ ਜਾਂਦੀ ਹੈ। ਘਰੇ ਟੈਲੀਵਿਜ਼ਨ ਚੱਲਦਾ ਹੁੰਦਾ, ਅਚਾਨਕ ਹੀ ਇੱਕ ਵਿਅਕਤੀ ਬੋਲ ਰਿਹਾ, ਮੁੱਖ ਮੰਤਰੀ bhagwant mann, ਤੇ ਸੁਣਦੇ ਸੁਣਦੇ ਅਚਾਨਕ ਕਾਵਾਂ ਰੌਲੀ ਸ਼ੁਰੂ ਹੋ ਜਾਂਦੀ। ਕਈ ਵਾਰੀ ਤਾਂ ਜਵਾਕ ਡਰ ਜਾਂਦੇ ਸੰਦੀਪ ਜੀ ਘਰਾਂ 'ਚ ਵੀ ਅਚਾਨਕ ਇੰਨਾ ਜ਼ਿਆਦਾ ਰੌਲਾ ਕਿੱਥੋਂ ਪੈ ਗਿਆ ਭਾਈ, ਕਿਉਂਕਿ ਸਕਰੀਨ ਤੇ ਉਹਨਾਂ ਨੂੰ ਇੱਕੋ ਹੀ ਵਿਅਕਤੀ ਬੋਲਦਾ ਦਿਖਦਾ। ਸੋ ਕਹਿਣ ਦਾ ਮਤਲਬ ਹੈ ਕਿ ਵਿਧਾਨ ਸਭਾ ਦੇ ਵਿੱਚ ਇੱਕ ਡਿਸਪਲਿਨ ਹੋਣਾ ਚਾਹੀਦਾ ਹੈ। ਔਰ ਜੋ ਮੌਜੂਦਾ ਹਾਲਾਤ ਬਣੇ ਹੋਏ ਨੇ ਸੰਦੀਪ ਜੀ, ਇਹ ਮੌਜੂਦਾ ਹਾਲਾਤ ਦੇਖ ਕੇ ਇੰਜ ਲੱਗਦਾ ਹੈ ਕਿ punjab ਦੀ ਜਿਹੜੀ ਵਿਰੋਧੀ ਧਿਰ ਨੇ, ਉਹ ਵਿਰੋਧੀ ਧਿਰਾਂ ਸਿਰਫ ਨਾਮ ਦੀਆਂ ਰਹਿ ਗਈਆਂ। ਉਹ ਵਿਰੋਧੀ ਧਿਰਾਂ punjab ਦੇ ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਨਹੀਂ ਹੋ ਰਹੀਆਂ ਔਰ punjab ਦੇ ਲੋਕਾਂ ਦੀ ਨੁਮਾਇੰਦਗੀ ਨਹੀਂ ਕਰ ਪਾ ਰਹੇ ਵਿਰੋਧੀ ਧਿਰਾਂ ਵਾਲੇ। ਕੁਝ ਅਪਵਾਦ ਨੇ ਇਹਦੇ 'ਚ, ਪ੍ਰਗਟ ਸਿੰਘ ਵੀ ਅਪਵਾਦ ਨੇ, ਰਾਣਾ ਗੁਰਜੀਤ ਅਪਵਾਦ ਨੇ, ਇਹ ਬੇਫਾਲਤੂ ਰੌਲਾ ਪਾਉਂਦੇ ਨਹੀਂ ਮੈਂ ਕਦੀ ਦੇਖੇ। ਮਨਪ੍ਰੀਤ ਇਆਲੀ ਮਨਪ੍ਰੀਤ ਇਆਲੀ ਵੀ ਸੁਲਝਿਆ ਤੇ ਸੰਜੀਦਾ ਸ਼ਖਸੀਅਤ ਹੈ, ਉਹ ਵੀ ਕਦੀ ਫਾਲਤੂ ਅਸੀਂ ਭੱਜਦੇ ਨਹੀਂ ਦੇਖੇ ਵਿਧਾਨ ਸਭਾ 'ਚ ਵੀ ਰੌਲਾ ਪਾਉਂਦੇ ਹੋਣ ਵੀ ਲੜਾ ਲੜਾ ਹੋ ਗਈ ਉੱਥੇ, ਇਹੋ ਜਿਹਾ ਕੁਝ ਨਹੀਂ ਕਰਦੇ। ਸੋ ਸੰਜੀਦਾ ਲੋਕਾਂ ਦੀ ਵਿਧਾਨ ਸਭਾ 'ਚ ਜ਼ਰੂਰਤ ਹੈ। ਤੇ ਜੇ ਤੁਸੀਂ ਰੌਲੇ ਰੱਪੇ ਪਾਉਣੇ ਆ ਤੇ ਭਾਈ ਤੁਸੀਂ ਅਖਾੜੇ 'ਚ ਪਹੁੰਚੋ, ਦਾਰਾ ਸਟੂਡੀਓ ਜਾਓ, ਉੱਥੇ ਦਾਰਾ ਸਿੰਘ ਦੇ ਪਰਿਵਾਰ ਨੂੰ ਮਿਲੋ ਵੀ ਅਸੀਂ ਭਲਵਾਨੀ ਕੁਸ਼ਤੀ ਸਿੱਖਣੀ ਆ, ਉੱਥੇ ਕਰ ਲਓ ਜਾ ਕੇ। ਸਰਕਾਰ ਨੇ ਦਿੱਤਾ ਸੀ ਇਹ ਖੇਡਾਂ ਦੀ ਤਰੱਕੀ ਲਈ, ਪ੍ਰਮੋਸ਼ਨ ਲਈ। ਉਦੋਂ ਸੁਖਦੇਵ ਸਿੰਘ ਢੀਂਡਸਾ ਸੀ ਜਦੋਂ ਸਰਦਾਰ ਦਾਰਾ ਸਿੰਘ ਉਹਨਾਂ ਨੂੰ ਇਹ ਦਿੱਤਾ ਗਿਆ ਸੀ, ਦਾਰਾ ਸਟੂਡੀਓ ਫਿਰ ਇੱਥੇ ਬਣਿਆ। ਹੁਣ ਸੰਦੀਪ ਜੀ, ਕਹਿਣ ਦਾ ਵਿਸ਼ਾ ਇਹ ਹੈ ਕਿ punjab ਦੀਆਂ ਵਿਰੋਧੀ ਧਿਰਾਂ ਦੇ ਲੀਡਰਾਂ ਦੀ ਭੂਮਿਕਾ ਤੋਂ ਸਾਡੇ ਲੋਕ ਖੁਸ਼ ਨਹੀਂ। ਔਰ ਜਿਵੇਂ ਪਿਛਲੀ ਵਾਰੀ ਹੋਇਆ ਸੀ ਨਾ ਜੀ ਬਾਈ ਚ, ਚਰਨਜੀਤ ਚੰਨੀ ਉਦੋਂ ਬਹੁਤ ਵੱਡਾ ਨਾਮ ਬਣ ਗਿਆ ਸੀ, ਨਵਜੋਤ ਸਿੱਧੂ ਦੇ ਮੁਕਾਬਲੇ ਰਾਹੁਲ ਗਾਂਧੀ ਚਰਨਜੀਤ ਚੰਨੀ ਨੂੰ ਚਿਹਰਾ ਬਣਾ ਗਿਆ ਸੀ, ਤੇ ਫਿਰ ਵੀ bhagwant mann ਜਿਤਾ ਕੇ ਲੈ ਗਿਆ ਆਮ ਆਦਮੀ ਪਾਰਟੀ ਨੂੰ, ਕਿਉਂਕਿ punjab ਦੇ ਲੋਕ ਖੌਰੂ ਪਸੰਦ ਨਹੀਂ ਕਰਦੇ, punjab ਦੇ ਲੋਕ ਜਬਲੀਆਂ ਪਸੰਦ ਨਹੀਂ ਕਰਦੇ। ਉਹ ਤੱਥਾਂ ਤੇ ਗੱਲ ਸੁਣਨਾ ਵੀ ਚਾਹੁੰਦੇ ਨੇ ਤੇ ਉਹ ਇਹ ਵੀ ਚਾਹੁੰਦੇ ਨੇ ਵੀ ਤੱਥਾਂ ਤੇ ਗੱਲ ਹੋਵੇ। ਜਿਹੜਾ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਕਿ punjab ਦੀਆਂ ਵਿਰੋਧੀ ਧਿਰਾਂ punjab ਦੇ ਲੋਕਾਂ 'ਚ ਆਪਣੀ ਹੈਸੀਅਤ ਗੁਆ ਗਈਆਂ, ਤੇ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ ਨਾ ਬਾਰ-ਬਾਰ, ਹਾਰਨ ਤੋਂ ਬਾਅਦ ਕਹਿ ਦੇਣਾ ਕਿ ਸੱਤਾ ਧਿਰ ਹੈ, ਕਬਜ਼ਾ ਜ਼ੋਰ ਜ਼ਬਰਦਸਤੀ ਪੁਲਿਸ ਦੀ ਵਰਤੋਂ ਕਰਕੇ ਸੱਤਾ ਧਿਰ ਜਿੱਤ ਜਾਂਦੀ ਹੈ। ਤੇ ਪੁਲਿਸ ਦੀ ਵਰਤੋਂ ਕੈਪਟਨ ਅਮਰਿੰਦਰ ਨੇ ਵੀ ਬਹੁਤ ਕੀਤੀ ਸੀ। ਕੈਪਟਨ ਸੰਦੀਪ ਸੰਧੂ ਵੀ ਉਦੋਂ ਕੈਪ ਕੈਪਟਨ ਅਮਰਿੰਦਰ ਦੇ ਨਾਲ ਹੀ ਹੁੰਦਾ ਸੀ ਤੇ ਮਨਪ੍ਰੀਤ ਇਆਲੀ ਨੇ ਹਰਾ ਕੇ ਕਾਂਗਰਸ ਵਾਲੇ ਤੋਰ ਤੇ ਸੀ।
ਤੇ ਪ੍ਰਕਾਸ਼ ਸਿੰਘ ਬਾਦਲ ਵੀ ਜਦੋਂ ਬੇਅੰਤ ਸਿੰਘ ਸੱਤਾ 'ਚ ਸੀ ਤੇ ਜ਼ਿਮਨੀ ਚੋਣ ਜਿਤਾ ਲਿਆ ਸੀ ਪ੍ਰਕਾਸ਼ ਸਿੰਘ ਬਾਦਲ ਵੀ। ਇਹਦਾ ਮਤਲਬ ਹੈ ਜੇ ਤੁਹਾਡੇ 'ਚ ਜੇ ਲੋਕ ਤੁਹਾਨੂੰ ਸਵੀਕਾਰ ਕਰਦੇ ਨੇ ਨਾ, ਜੇ ਲੋਕ ਆ ਕਾਂਗਰਸ ਵਾਲਿਆਂ ਨੂੰ ਜਾਂ ਆ ਅਕਾਲੀਆਂ ਨੂੰ, sukhbir badal ਵਾਲਿਆਂ ਨੂੰ ਜੇ ਲੋਕ ਪਸੰਦ ਕਰਦੇ ਹੁੰਦੇ ਨਾ, ਤੇ ਆ ਜ਼ਿਮਨੀ ਚੋਣਾਂ 'ਚ bhagwant mann ਦੀ ਝੰਡੀ ਨਹੀਂ ਸੀ ਹੋਣੀ।
ਬਿਲਕੁਲ।
ਲੋਕਾਂ ਨੂੰ ਤੁਸੀਂ ਡਰਾ ਕੇ ਨਹੀਂ ਜਿਤਾ ਸਕਦੇ, ਇਹ bhagwant mann ਨੂੰ ਵੀ ਪਤਾ ਹੈ। ਤੁਸੀਂ ਤੁਹਾਨੂੰ ਲੱਗਦਾ ਕਿ ਪੁਲਿਸ ਨੂੰ ਕਹਿਤਾ, ਅਫਸਰਾਂ ਨੂੰ ਕਹਿਤਾ ਤੇ ਲੋਕ ਵੋਟਾਂ ਪਾ ਦੇਣਗੇ? ਨਹੀਂ ਪਾਉਂਦੇ ਲੋਕ ਵੋਟਾਂ। ਲੋਕ ਵੋਟਾਂ ਉਦੋਂ ਹੀ ਪਾਉਂਦੇ ਨੇ ਜਦੋਂ ਲੋਕਾਂ ਨੂੰ ਇਹ ਲੱਗੇ ਕਿ ਜਿਹੜੇ ਵਿਰੋਧੀ ਧਿਰਾਂ ਵਾਲੇ ਨੇ ਭਾਈ ਇਹਨਾਂ ਦੇ ਪੱਲੇ ਰੌਲਾ ਰੱਪਾ ਹੀ ਹੈ, ਇਹ ਤਾਂ ਆਪਸ 'ਚ ਇਕੱਠੇ ਨਹੀਂ। ਆ ਕਾਂਗਰਸ ਵਾਲੇ ਪਤਾ ਨਹੀਂ ਦੁਨੀਆ 'ਚ ਕੋਈ ਲੇਟੀ ਬਣੀ ਹੈ ਜਾਂ ਨਹੀਂ ਜਿਹੜੀ ਇਹਨਾਂ ਨੂੰ ਜੋੜਦੇ, ਕਿਉਂਕਿ ਇਹ ਮਸ਼ੀਨਾਂ ਮਸ਼ੂਨਾਂ ਨਾਲ ਨਹੀਂ ਜੁੜਨੇ। ਰਾਹੁਲ ਗਾਂਧੀ ਨੇ ਦੇਖ ਲਏ ਇਹਨਾਂ ਦੇ ਮਸ਼ੀਨੀ ਟੈਸਟ ਕਰਾ ਕੇ ਏਕਤਾ ਦੇ, ਇਹਨਾਂ ਨੇ ਤਾਂ ਭੁਪੇਸ਼ ਬਘੇਲ ਵਰਗਾ ਬੰਦਾ ਫੇਲ ਕਰਕੇ ਭੇਜਤਾ, ਉਹ ਵੀ ਘੱਟ ਆਉਣ ਲੱਗੇ punjab 'ਚ ਹੁਣ। ਉਹ ਮੈਂ ਵੇਖਦਾ ਉਹ ਦੂਜੇ ਸੂਬਿਆਂ 'ਚ ਹੀ ਪ੍ਰੋਗਰਾਮ ਉਹਨਾਂ ਦੇ ਜ਼ਿਆਦਾ ਹੁੰਦੇ ਨੇ, ਜਨਰਲ ਸਕੱਤਰ ਨੇ ਕਾਂਗਰਸ ਦੇ। ਸੰਦੀਪ ਜੀ, ਬਾਰ-ਬਾਰ ਜਿਹੜਾ ਇਹ ਸੰਦਰਭ ਬਣਦਾ ਨਾ punjab 'ਚ, ਮੈਨੂੰ ਕਈ ਸਾਡੇ ਪੱਤਰਕਾਰ ਫੋਨ ਕਰਦੇ ਨੇ, ਕਈ ਲੀਡਰ ਫੋਨ ਕਰਦੇ ਨੇ ਕਿ ਡੱਲਾ ਸਾਹਿਬ ਤੁਸੀਂ ਪੰਜ ਮੈਂਬਰੀ ਕਮੇਟੀ ਦੀ ਗੱਲ ਜ਼ਿਆਦਾ ਕਰਦੇ ਹੋ, ਪਹਿਲਾਂ ਤੁਸੀਂ ਸਿੱਧੂ ਦੀ ਗੱਲ ਬਹੁਤ ਕਰਦੇ ਸੀ। ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਉਸ ਤੋਂ ਪਹਿਲਾਂ ਸੁਖਪਾਲ ਖਹਿਰੇ ਦੀ ਗੱਲ ਵੀ ਬਹੁਤ ਕਰਦਾ ਸੀ, ਉਸ ਤੋਂ ਪਹਿਲਾਂ ਮੈਂ ਪੀਡੀਏ ਦੀ ਗੱਲ ਕਰਦਾ ਸੀ, ਸਿਮਰਜੀਤ ਬੈਂਸ ਹੋ ਗਿਆ, ਡਾਕਟਰ ਗਾਂਧੀ ਹੋ ਗਏ, ਸੁਖਪਾਲ ਖਹਿਰਾ ਹੋ ਗਿਆ। ਹੁਣ ਇਹ ਪੀਡੀਏ ਕਿੱਥੇ ਗਿਆ? ਪੀਡੀਏ ਇਹ ਬਹੁਤ ਅਨੁਸ਼ਾਸਨ ਦੀਆਂ ਗੱਲਾਂ ਹੋਈਆਂ ਪੀਡੀਏ ਬਣਾ ਕੇ ਵੀ ਅਸੀਂ punjab ਨੂੰ ਸੇਧ ਦੇਣੀ ਹੈ। ਗਾਂਧੀ ਸਾਹਿਬ ਕਾਂਗਰਸ ਚਲੇ ਗਏ, ਸੁਖਪਾਲ ਖਹਿਰਾ ਕਾਂਗਰਸ ਚਲੇ ਗਏ, ਐਤਕੀ ਸਿਮਰਜੀਤ ਬੈਂਸ ਕਾਂਗਰਸ ਚਲਿਆ ਗਿਆ। ਸੋ ਜਿਹੜਾ punjab ਡੈਮੋਕ੍ਰੈਟਿਕ ਅਲਾਇੰਸ ਸੀ ਪੀਡੀਏ, ਉਹਦਾ ਕਾਂਗਰਸ 'ਚ ਵੜ ਗਿਆ ਸਾਰਾ ਹੀ ਲਗਭਗ। ਮਤਲਬ ਸਾਡੇ ਪੋਲੀਟੀਕਲ ਲੀਡਰਸ਼ਿਪ ਦਾ ਅਸੀਂ ਸਿਮਰਜੀਤ ਬੈਂਸ ਵੀ ਹੀਰੋ ਦੇਖਿਆ, ਉਹ ਵੀ ਪਾਰਟੀ ਮਰਜ ਕਰ ਗਿਆ ਕਾਂਗਰਸ 'ਚ, ਲੋਕ ਇਨਸਾਫ ਪਾਰਟੀ। ਉਸ ਤੋਂ ਪਹਿਲਾਂ ਬਲਵੰਤ ਸਿੰਘ ਰਾਮੂਵਾਲੀਆ, ਮੈਂ ਬਲਵੰਤ ਸਿੰਘ ਰਾਮੂਵਾਲੀਆ 'ਚ ਵੀ ਇੱਕ ਲੀਡਰ ਦੇਖਿਆ ਸੀ। ਬਲਵੰਤ ਸਿੰਘ ਰਾਮੂਵਾਲੀਆ ਨੇ ਬੜੇ ਉਦੋਂ, ਪਰ ਉਹ ਵੀ ਪਤਾ ਉਦੋਂ ਹੀ ਲੱਗਿਆ ਰਾਮੂਵਾਲੀਆ ਦਾ, ਮੁੜ ਕੇ ਅਕਾਲੀਆਂ 'ਚੋਂ ਆਇਆ ਸੀ, ਲੋਕ ਭਲਾਈ ਪਾਰਟੀ ਬਣਾਈ, ਫੇਰ ਕਿਸੇ ਪਾਸੇ ਚੱਲ ਗਿਆ। ਅੱਛਾ, ਮਨਪ੍ਰੀਤ ਬਾਦਲ ਵਾਂਗ ਬਲਵੰਤ ਸਿੰਘ ਰਾਮੂਵਾਲੀਆ ਨੇ ਵੀ ਇੰਨੀਆਂ ਪਾਰਟੀਆਂ ਬਦਲੀਆਂ ਨੇ ਕਿ ਉਹ ਬੱਚਿਆਂ ਨੂੰ ਕਾਇਦਿਆਂ 'ਚ ਪੜ੍ਹਾਈਆਂ ਜਾ ਸਕਦੀਆਂ ਨੇ ਸਕੂਲਾਂ 'ਚ ਵੀ punjab ਦੇ ਕਿਹੜੇ ਪ੍ਰਮੁੱਖ ਪੰਜ ਲੀਡਰ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਪਾਰਟੀਆਂ ਬਦਲੀਆਂ ਜਾਂ ਬਣਾਈਆਂ, ਤੇ ਇਹਨਾਂ ਦੋਨਾਂ ਦਾ ਨਾਮ ਪੱਕਾ ਆਊਗਾ, ਬਲਵੰਤ ਸਿੰਘ ਰਾਮੂਵਾਲੀਏ ਦਾ ਵੀ, ਮਨਪ੍ਰੀਤ ਬਾਦਲ ਦਾ ਵੀ। ਪਤੰਗ ਵਾਲੀ ਪਾਰਟੀ ਬਣਾ ਲਈ, ਬੀਜੇਪੀ 'ਚ, akali dal 'ਚ, ਕਾਂਗਰਸ 'ਚ। ਫੋਟੋ ਜੀ ਇੱਕ ਵਾਰੀ ਸਿੱਧੂ ਨਾਲ ਵੀ ਆਈ ਸੀ, ਪ੍ਰਗਟ ਸਿੰਘ ਬੈਂਸ ਤੇ ਸਿੱਧੂ ਦੀ, ਬੈਂਸ ਦੀਆਂ ਪਾਰਟੀਆਂ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, akali Dal associate member, ਫਿਰ ਲੋਕ ਇਨਸਾਫ ਪਾਰਟੀ, ਫਿਰ ਪੀਡੀਏ, ਹੁਣ ਕਾਂਗਰਸ ਬਣ ਗਈ। ਤੁਸੀਂ ਦੱਸੋ punjab ਦੇ ਲੋਕ ਕਿਵੇਂ ਭਰੋਸਾ ਕਰ ਲੈਣਗੇ ਵੀ ਭਾਈ ਅੱਜ ਸਿਮਰਜੀਤ ਬੈਂਸ ਕਾਂਗਰਸ 'ਚ ਹੈ, ਇਹਨਾਂ ਦੀ ਗਰੰਟੀ ਕੋਈ ਨਹੀਂ ਕਿ ਅੱਜ ਵੋਟਾਂ ਪੈਣੀਆਂ ਨੇ ਤੇ ਸਵੇਰੇ ਪਤਾ ਲੱਗੇ ਉਹ ਭਾਈ ਰਾਤ ਸਿਮਰਜੀਤ ਬੈਂਸ ਤਾਂ ਪਾਰਟੀ ਬਦਲ ਗਿਆ। ਜਿਵੇਂ ਆ ਸੁਸ਼ੀਲ ਰਿੰਕੂ ਸੀ ਕਾਂਗਰਸ ਵਾਲਾ, ਪਹਿਲਾਂ ਆਪ ਵਾਲਾ, ਹੁਣ ਬੀਜੇਪੀ ਵਾਲਾ।
ਬਿਲਕੁਲ
ਮਤਲਬ ਜਿਵੇਂ ਅਖਬਾਰ ਹੈ ਨਾ ਸੰਦੀਪ ਜੀ, ਤੁਸੀਂ ਸਵੇਰੇ ਉੱਠਦੇ ਹੋ ਵੀ ਅਖਬਾਰ ਆ ਗਿਆ ਦੇਖੀਏ ਤਾਜ਼ੀਆਂ ਖਬਰਾਂ, ਤੇ ਤੁਹਾਨੂੰ ਪਤਾ ਲੱਗੇ ਵੀ ਯਾਰ ਮੈਂ ਤਾਂ ਸੋਚਿਆ ਸੀ ਆ ਸੁਸ਼ੀਲ ਰਿੰਕੂ ਅੱਜ ਫੇਰ ਪਾਰਟੀ ਬਦਲ ਗਿਆ। ਸੋ ਪੰਜਾਬ ਦੇ ਲੀਡਰਸ਼ਿਪ, ਬਹੁਤ ਸਾਰੇ ਲੀਡਰ ਨੇ। ਹੁਣ ਤੁਸੀਂ ਦੱਸੋ, ਮੈਂ ਝੂਠ ਤਾਂ ਬੋਲ ਨਹੀਂ ਰਿਹਾ। ਇਹਨਾਂ ਨੇ ਬਲਵੰਤ ਸਿੰਘ ਰਾਮੂਵਾਲੀਆ ਵੀ ਅੱਛਾ ਰਾਤੋਂ ਰਾਤ ਸਵੇਰੇ ਪਤਾ ਲੱਗਿਆ ਯੂਪੀ ਚ ਸਹੁੰ ਚੱਕ ਗਿਆ ਜੇਲ੍ਹ ਮੰਤਰੀ ਦੀ।
ਸਹੀ ਗੱਲ ਹੈ, ਸਹੀ ਗੱਲ ਹੈ। ਉਹ ਤੇ ਬਹੁਤ ਜ਼ਿਆਦਾ ਇੱਕ ਹਿਸਾਬ ਦਾ ਕਹਿ ਲਓ ਵੀ ਅਚੰਭਾ ਹੋਇਆ ਸੀ।
ਸੰਦੀਪ ਜੀ ਦੇਖੋ, ਪੰਜਾਬ ਦੇ ਹੱਕਾਂ ਲਈ ਲੜਾਈ ਲੋਕ ਕਿਵੇਂ ਲੜਦੇ ਆ। ਵੀ punjab,
ਫਿਰ ਉੱਥੇ ਮੇਰਾ ਖਿਆਲ ਡੱਲਾ ਸਾਹਿਬ ਗੁਸਤਾਖੀ ਮਾਫ, ਮੇਰਾ ਖਿਆਲ ਜੇਲ੍ਹ ਮੰਤਰੀ ਬਣੇ ਸੀ ਉੱਥੇ ਜਾ ਕੇ, ਹਨਾ?
ਹਾਂ, ਯੂਪੀ ਚ ਉੱਥੇ ਜਿਹੜੀ ਵਿਧਾਨ ਪ੍ਰੀਸ਼ਦ ਹੁੰਦੀ ਹੈ ਨਾ, ਜਿਵੇਂ ਵਿਧਾਨ ਸਭਾ ਦੇ ਉੱਪਰ ਵਿਧਾਨ ਪ੍ਰੀਸ਼ਦ ਹੈ, ਅੱਜ ਕੱਲ੍ਹ ਇਹਨਾਂ ਇਹ ਬੰਦ ਨੇ ਪੰਜਾਬ 'ਚ ਤਾਂ, ਇਹ ਠੱਪ ਨੇ। ਅੱਛਾ ਜੇ ਵਿਧਾਨ ਪ੍ਰੀਸ਼ਦ ਖੁੱਲ ਜੇ ਤੇ ਜਿੰਨਾ ਰੌਲਾ ਰਾਜ ਸਭਾ ਦੇ ਮੈਂਬਰ ਬਣਨ ਦਾ ਨਾ, ਇੰਨਾ ਰੌਲਾ ਵਿਧਾਨ ਪ੍ਰੀਸ਼ਦ ਦੀ ਮੈਂਬਰੀ ਦਾ ਹੋਊਗਾ।
ਹੂੰ
ਫਿਰ ਫਿਰ ਇਹ ਭਗਵੰਤ ਮਾਨ ਦੇ ਨੱਕ 'ਚ ਦਮ ਕਰ ਦੇਣਾ ਵੀ ਭੇਜ ਦੇ ਸਾਨੂੰ ਉੱਪਰਲੇ ਸਦਨ 'ਚ, ਬਿਠਾ ਦੇ ਸਾਨੂੰ ਉੱਤੇ।
ਅੱਛਾ
ਇਹ ਬੜੇ ਪੁਰਾਣੇ ਸਮਿਆਂ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਹੱਕ ਬਚਾਉਣ ਲਈ ਸਾਡੇ ਲੀਡਰ ਰਾਤੋਂ ਰਾਤ ਯੂਪੀ ਦੇ ਮੰਤਰੀ ਬਣ ਜਾਂਦੇ ਨੇ ਵੀ ਮੈਂ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਣਾ। ਰਾਮੂਵਾਲੀਆ ਸਾਹਿਬ ਬੜੇ ਸਤਿਕਾਰਯੋਗ ਨੇ, ਬੜੇ ਭਾਵੁਕ ਵਿਅਕਤੀ ਨੇ। ਜਿਵੇਂ ਪਤਾ ਨਹੀਂ ਨਾ ਹੁੰਦਾ, ਕਹਿੰਦੇ ਬੰਬੇ ਦੀ ਬਰਸਾਤ ਦਾ ਮੁੰਬਈ 'ਚ ਮਿੰਟਾਂ 'ਚ ਮੀਂਹ ਆ ਜਾਂਦਾ। ਰਾਮੂਵਾਲੀਆ ਸਾਹਿਬ ਇੰਨੇ ਭਾਵੁਕ ਨੇ, ਮਿੰਟਾਂ 'ਚ ਅੱਥਰੂ ਆ ਜਾਂਦੇ ਨੇ। ਬੜੇ ਭਾਵਨਾਤਮਕ ਰੂਪ 'ਚ ਉਹ ਜੁੜੇ ਨੇ ਲੋਕਾਂ ਦੇ ਨਾਲ। ਮੈਂ ਇਹ ਨਹੀਂ ਕਹਿੰਦਾ ਵੀ ਉਹ ਲੋਕਾਂ ਦੇ ਨਾਲ ਨਹੀਂ ਜੁੜੇ, ਲੋਕਾਂ ਨਾਲ ਜੁੜੇ, ਪਰ ਮੈਂ ਗੱਲ ਕਰ ਰਿਹਾ ਉਹਨਾਂ ਦੀਆਂ ਪਾਰਟੀਆਂ ਬਦਲਣ ਦੀ, ਫੈਸਲੇ ਬਦਲਣ ਦੀ। ਇਹ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਲੋਕ, ਮੈਂ ਕਿੰਨਾ ਪਸੰਦ ਕਰਦਾ ਰਾਮੂਵਾਲੀਆ ਸਾਹਿਬ ਨੂੰ। ਹੁਣ ਜਿਹੜੇ ਲੋਕ ਮੈਨੂੰ ਪੁੱਛਦੇ ਨੇ ਨਾ ਕਿ ਕਦੀ ਸਿੱਧੂ ਦੀ ਗੱਲ ਕਰਦਾ ਸੀ, ਹੁਣ ਪੰਜ ਮੈਂਬਰੀ ਦੀ ਕਰੀ ਜਾਂਦਾ, ਆਪਾਂ ਕਿਸੇ ਤੋਂ ਲੈ ਕੇ ਨਹੀਂ ਖਾਂਦੇ, ਪਰ ਪੰਜਾਬ ਦੇ ਲਈ ਤਾਂ ਅਸੀਂ ਵੀ ਜਵਾਬਦੇਹ ਹਾਂ ਨਾ। ਹੁਣ ਅਗਰ ਨਵਜੋਤ ਸਿੱਧੂ ਪੰਜਾਬ ਨਾਲ ਖੜਾ ਹੈ ਤੇ ਅਸੀਂ ਅੱਜ ਵੀ ਨਵਜੋਤ ਸਿੱਧੂ ਨਾਲ ਖੜੇ ਹਾਂ, ਤੇ ਜੇ ਨਵਜੋਤ ਸਿੱਧੂ ਪੰਜਾਬ ਛੱਡ ਗਿਆ ਤੇ ਫੇਰ ਅਸੀਂ ਨਵਜੋਤ ਸਿੱਧੂ ਤੋਂ ਕਿਹੜਾ ਭੁਰਜੀ ਲੈਣੀ? ਤੇ ਜੇ ਪੰਜ ਮੈਂਬਰੀ ਕਮੇਟੀ ਵਾਲੇ ਪੰਜਾਬ ਨਾਲ ਖੜੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਨੇ, ਅਸੀਂ ਉਹਨਾਂ ਨਾਲ ਖੜੇ ਹਾਂ। ਜਿੱਦਣ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੂੰਹ ਮੋੜ ਲਿਆ ਤੇ ਫਿਰ ਅਸੀਂ ਵੀ ਉਹਨਾਂ ਤੋਂ ਕੀ ਲੈਣਾ?
ਅੱਛਾ
ਸਾਡੀ ਤਾਂ ਸਮਰਪਣ ਹੈ ਜਿਹੜਾ ਉਹ ਪੰਜਾਬ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੈ। ਸੋ ਇਸ ਕਰਕੇ ਭਾਵੇਂ ਸਿੱਧੂ ਹੈ, ਭਾਵੇਂ ਸੁਖਪਾਲ ਖਹਿਰਾ ਹੈ, ਹੁਣ ਭਗਵੰਤ ਮਾਨ ਹੈ। ਭਗਵੰਤ ਮਾਨ ਘੱਟ ਕੰਮ ਕਰੇ ਵੱਧ ਕੰਮ ਕਰੇ, ਪਰ ਖੜਾ ਤਾਂ ਪੰਜਾਬ ਨਾਲ ਹੈ ਨਾ, ਉਹ ਵਿਕਿਆ ਤਾਂ ਨਹੀਂ ਨਾ। ਉਹਨੇ ਕੇਂਦਰ ਅੱਗੇ ਕਿਸੇ ਲਾਲਚ ਨੂੰ ਅੱਖਾਂ ਬੰਦ ਕਰਕੇ ਫੈਸਲੇ ਨਹੀਂ ਮੰਨੇ ਉਹਨਾਂ ਦੇ। ਔਰ ਜਿੰਨਾ ਭਗਵੰਤ ਮਾਨ ਕਰੀ ਜਾਂਦਾ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹਾਵੀ ਹੈ, ਜਿਵੇਂ ਕੇਂਦਰ ਐਡਾ ਤਕੜਾ ਹੈ, ਜਿੰਨਾ ਭਗਵੰਤ ਮਾਨ ਕਰੀ ਜਾਂਦਾ ਸੰਦੀਪ ਜੀ, ਇੰਨਾ ਕੈਪਟਨ ਅਮਰਿੰਦਰ ਨਹੀਂ ਕਰ ਸਕਿਆ, ਇੰਨਾ sukhbir badal ਨਹੀਂ ਕਰ ਸਕਿਆ। ਇਹ ਜਦੋਂ ਤੁਸੀਂ ਇਹ ਪੰਜ ਸਾਲ ਭਗਵੰਤ ਮਾਨ ਕਰ ਜੂਗਾ ਨਾ ਪੂਰੇ, ਤੇ ਇਹ ਐਵੇਂ ਨਹੀਂ ਪੰਗੇ ਲਈ ਜਾਂਦਾ ਭਗਵੰਤ ਮਾਨ। ਜਿਵੇਂ ਹੁਣ ਹੁਣ ਤੁਸੀਂ ਦੇਖੋ ਵਿਧਾਨ ਸਭਾ 'ਚ ਮੋਦੀ ਦੀਆਂ ਕਹਾਵਤਾਂ ਸੁਣਾਤੀਆਂ ਭਗਵੰਤ ਮਾਨ ਨੇ ਵੀ ਮੋਦੀ ਸਾਹਿਬ ਦਾ ਪਤਾ ਨਹੀਂ ਲੱਗਦਾ ਵੀ ਇੱਥੇ ਇੱਕ ਸੌ ਚਾਲੀ ਕਰੋੜ ਲੋਕ ਨੇ ਤੇ ਜਿੱਥੇ ਪਚਾਨਵੇਂ ਸੌ ਦੀ ਆਬਾਦੀ ਹੈ ਤੁਸੀਂ ਉੱਥੇ ਤੁਰੇ ਫਿਰਦੇ ਹੋ। ਤੇ ਭਗਵੰਤ ਮਾਨ ਕੀ ਕਹਿੰਦਾ? ਕਹਿੰਦਾ ਪਚਾਨਵੇਂ ਸੌ ਲੋਕ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਜੇ ਕਿਸੇ ਦਾ ਘਾਟ ਆਉਂਦੀ ਹੋਵੇ। ਸੋ ਭਗਵੰਤ ਪ੍ਰਧਾਨ ਮੰਤਰੀ ਦੇ ਨਾਲ ਪੰਗਾ ਲੈਣਾ, ਪ੍ਰਧਾਨ ਮੰਤਰੀ ਦੇ ਖਿਲਾਫ ਲੌਜਿਕ ਤੇ ਬੋਲਣਾ, ਇਹ ਕੋਈ ਇਮਾਨਦਾਰ ਬੰਦਾ ਹੀ ਕਰ ਸਕਦਾ। ਹੁਣ ਆਪਾਂ ਇਹ ਕਹਿ ਦਈਏ ਵੀ ਨਹੀਂ ਭਗਵੰਤ ਮਾਨ ਵੀ ਸਾਨੂੰ ਪਸੰਦ ਨਹੀਂ, ਉਹ ਭਾਈ ਬਿਆਲੀ ਪਰਸੈਂਟ ਲੋਕਾਂ ਨੇ ਵੋਟ ਪਾ ਕੇ ਚੁਣਿਆ ਨਾ ਭਗਵੰਤ ਮਾਨ। ਸੋ ਇਸ ਕਰਕੇ ਵਿਰੋਧੀ ਧਿਰ ਆਪਣੀ ਭੂਮਿਕਾ ਨਹੀਂ ਅਦਾ ਕਰ ਰਹੀ, ਜਿਹੜਾ ਵੱਡਾ ਸਵਾਲ ਸੰਦੀਪ ਇੱਥੇ ਖੜਾ ਹੁੰਦਾ।
ਆ ਡੱਲਾ ਜੀ, ਇੱਕ ਮੇਰਾ ਸਵਾਲ ਲਿਓ ਤੁਸੀਂ। ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੀਤੀ ਹੈ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ kuldeep singh gadgaj ਹੋਣਾ ਨੂੰ punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਸਾਹਿਬ ਮਿਲਣ ਜਾਂਦੇ ਆ। ਹੁਣ ਕਟਾਰੀਆ ਸਾਹਿਬ ਦਾ ਸਬੰਧ ਜਿਹੜਾ ਉਹ ਬੇਸਿਕਲੀ ਭਾਜਪਾ ਦੇ ਨਾਲ ਹੈ, ਹਾਲਾਂਕਿ ਉਹ ਗਵਰਨਰ ਨੇ, ਬਤੌਰ ਸੂਬੇ ਦੇ ਉਹ ਗਵਰਨਰ ਨੇ, ਪਰ ਜਦੋਂ ਕਟਾਰੀਆ ਸਾਹਿਬ gadgaj ਸਾਹਿਬ ਨਾਲ ਮੁਲਾਕਾਤ ਕਰਦੇ ਆ ਤਾਂ ਫਿਰ ਕਿਤੇ ਉਹੀ ਇੰਪੈਕਟ ਤੇ ਨਹੀਂ ਆਏਗਾ ਵੀ ਜਿੱਦਾਂ sukhbir badal ਹੋਣੀ ਕਹਿੰਦੇ ਆ ਵੀ ਕਬਜ਼ੇ ਹੋ ਗਏ ਆ ਭਾਜਪਾ ਦੇ ਨਾਲ, ਸਾਡੇ ਜਥੇਦਾਰਾਂ ਦੀ ਬਹੁਤ ਸਾਂਝ ਆ, ਇਹ ਉਹਨਾਂ ਨਾਲ ਗੱਲਾਂ ਕਰਦੇ ਆ, ਤੇ ਇਹ ਕਿੱਦਾਂ ਦੇਖੋਗੇ ਇਸ ਤਸਵੀਰ ਨੂੰ? ਇਹ ਮੈਂ ਤੁਹਾਨੂੰ ਭੇਜਿਆ ਵੀ ਆ, ਸਾਰਾ ਵੀਡੀਓ ਚੱਲ ਵੀ ਰਿਹਾ।
ਸੰਦੀਪ ਜੀ, ਅਨਅਫੀਸ਼ੀਅਲ ਤੌਰ ਤੇ ਨਾ akali dal ਦੇ ਬਹੁਤ ਸਾਰੇ ਲੀਡਰਾਂ ਨੇ giani harpreet singh ਤੇ ਸਵਾਲ ਚੱਕੇ ਸੀ ਕਿ giani harpreet singh ਨੂੰ ਕੇਂਦਰ ਚੋਂ ਉੱਚੇ ਲੀਡਰਾਂ ਦਾ ਫੋਨ ਆ ਗਿਆ ਜੀ। ਹੁਣ ਜਦੋਂ ਐਕਟਿੰਗ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਇਹ ਤਾਂ ਸਨਮਾਨ ਵਾਲੀ ਗੱਲ ਹੈ ਅਗਰ ਦੇਸ਼ ਦਾ ਗ੍ਰਹਿ ਮੰਤਰੀ ਉਹਨਾਂ ਨੂੰ ਟੈਲੀਫੋਨ ਕਰਦਾ ਕਿਸੇ ਕੰਮ ਲਈ। ਅਗਰ
ਔਰ ਸਭ ਤੋਂ ਵੱਡੀ ਗੱਲ ਡੱਲਾ ਸਾਹਿਬ ਇਹ ਹੈ ਕਿ ਗੁਲਾਬ ਚੰਦ ਕਟਾਰੀਆ ਜਿਹੜੇ ਆ ਉਹ ਉਹਨਾਂ ਦੇ ਬਿਲਕੁਲ ਗੋਡੀ ਹੱਥ ਲਾਏ ਉਹਨਾਂ ਨੇ, ਬਕਾਇਦਾ ਪੂਰਾ ਸਨਮਾਨ ਦਿੱਤਾ ਉਹਨਾਂ ਨੇ gadgaj ਸਾਹਿਬ ਨੂੰ।
ਬਿਲਕੁਲ, ਕਿਉਂਕਿ ਬਤੌਰ ਜਥੇਦਾਰ ਗਿਆਨੀ kuldeep singh gadgaj ਦਾ ਅਹੁਦਾ ਵੱਡਾ ਹੈ। ਉਹ ਜਿਹੜੇ ਗੁਲਾਬ ਚੰਦ ਕਟਾਰੀਆ ਨੇ ਉਹ ਉਮਰ 'ਚ ਬਹੁਤ ਵੱਡੇ ਨੇ ਗਿਆਨੀ kuldeep singh gadgaj ਤੋਂ।
ਬਿਲਕੁਲ ਬਿਲਕੁਲ।
ਜਿਵੇਂ ਜਿਵੇਂ ਸੰਤਾਂ ਮਹਾਪੁਰਸ਼ਾਂ ਦੇ, ਭਾਵੇਂ ਕੋਈ ਕਿਸੇ ਵੀ ਧਰਮ ਦਾ, ਭਾਵੇਂ ਜੈਨ ਮੁਨੀ ਹੋਣ, ਭਾਵੇਂ ਬ੍ਰਹਮ ਕੁਮਾਰੀਜ਼ ਨਾਲ ਸੰਬੰਧਿਤ ਬੀਬੀਆਂ ਹੋਣ, ਭਾਵੇਂ ਕੋਈ ਹਿੰਦੂ ਧਰਮ ਨਾਲ ਸੰਬੰਧਿਤ ਕਿਸੇ ਕਿਸੇ ਮੰਦਰ ਦੇ ਵਿੱਚ ਕੋਈ ਪੁਜਾਰੀ ਹੈ, ਸਾਰੇ ਲੋਕ ਉਹਨਾਂ ਨੂੰ ਉਹਨਾਂ ਦਾ ਆਪਣੇ ਤੋਂ ਵੱਡਿਆਂ ਦਾ ਸਨਮਾਨ ਕਰਦੇ ਆ। ਔਰ ਅਗਰ ਉਮਰ 'ਚ ਕੋਈ ਛੋਟਾ ਹੈ ਤੇ ਉਹ ਸਨਮਾਨਜਨਕ ਧਾਰਮਿਕ ਥਾਂ ਤੇ ਹੈ, ਕੋਈ ਪੁਜਾਰੀ ਵੀ ਹੈ ਤੇ ਸਾਰੇ ਮੱਥਾ ਟੇਕਦੇ ਆ, ਗੋਡੀ ਹੱਥ ਲਾਉਂਦੇ ਆ। ਤੇ ਗੁਲਾਬ ਚੰਦ ਕਟਾਰੀਆ ਨੇ ਗਿਆਨੀ kuldeep singh gadgaj ਦੇ ਗੋਡੀ ਹੱਥ ਲਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਗਏ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਕਿਉਂ ਕਹਿੰਦੇ ਆ ਵੀ ਦੁਨੀਆ ਭਰ 'ਚ ਦੁਨੀਆ ਨਤਮਸਤਕ ਹੁੰਦੀ ਹੈ? ਕਿਉਂਕਿ ਉਹ ਮਹਾਨਤਾ ਉਸ ਤਖਤ ਦੀ ਬਹੁਤ ਵੱਡੀ। ਇਸ ਕਰਕੇ ਹੁਣ ਕੀ ਹੁਣ sukhbir badal ਇਹ ਕਹੂਗਾ ਕਿ giani kuldeep singh gadgaj ਨੇ ਸਿਰੋਪਾਓ ਦਿੱਤਾ ਰਾਜਪਾਲ ਸਾਹਿਬ ਨੂੰ? ਹਾਲਾਂਕਿ ਬਹੁਤ ਸਾਰੀਆਂ ਮੰਗਾਂ ਵੀ ਰੱਖੀਆਂ, ਗੱਲਾਂ ਵੀ ਕੀਤੀਆਂ ਕਿ ਜੀ ਬੇਅਦਬੀਆਂ ਤੇ ਸਖਤ ਕਾਨੂੰਨ ਬਣਨ, ਹਨਾ ਜੀ, ਧਾਰਮਿਕ ਮੰਗਾਂ ਬਹੁਤ ਸਾਰੀਆਂ ਰੱਖੀਆਂ ਉਹਨਾਂ ਨੇ, ਜਿਹੜੀਆਂ ਵੀ ਉਹ ਲਗਾਤਾਰ ਪਬਲਿਕ ਮੰਚ ਤੇ ਰੱਖਦੇ ਨੇ giani kuldeep singh gadgaj ਨੇ, ਜਿਹੜੇ ਐਕਟਿੰਗ ਜਥੇਦਾਰ ਨੇ। ਪਰ ਸਵਾਲ ਇਹ ਹੈ ਕਿ giani harpreet singh ਨੂੰ ਜਦੋਂ ਕੇਂਦਰ ਦੀ ਲੀਡਰਸ਼ਿਪ ਮਿਲਦੀ ਸੀ, ਉਹਦੇ ਤੇ ਸਵਾਲ ਖੜੇ ਕਰਦੇ ਸੀ akali dal ਦੇ ਲੀਡਰ। ਕੀ ਹੁਣ giani kuldeep singh gadgaj ਤੇ ਵੀ ਕਰਨਗੇ ਕਿ giani kuldeep singh gadgaj ਨੇ ਭਾਰਤੀ ਜਨਤਾ ਪਾਰਟੀ ਦੇ ਲਾਏ ਹੋਏ ਲੀਡਰ ਰਾਜਪਾਲ ਨਾਲ ਮੁਲਾਕਾਤ ਕਰ ਲਈ? ਇਹ ਛੋਟੀ ਰਾਜਨੀਤੀ ਹੈ, ਇਹਦੇ ਤੋਂ ਬਚਣ ਦੀ ਲੋੜ ਹੈ ਸੰਦੀਪ ਜੀ ਸਾਡੀ। ਹੁਣ sukhbir badal ਨੂੰ ਵੀ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਵੀ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ। ਔਰ sukhbir badal ਸਿਆਸੀ ਤੌਰ ਤੇ ਜਿਹੜੀ ਉਹ ਇਸ ਤਰੀਕੇ ਦੀ ਆਪਣੀ ਆਪਣੀ ਜਿਹਨੂੰ ਪੰਜਾਬੀ ਚ ਕਹਿੰਦੇ ਆ ਨਾ, ਇਸ ਤਰੀਕੇ ਦੇ ਆਪਣੀ ਜ਼ੁਬਾਨ ਤੋਂ ਗੱਲਾਂ ਕਰਦਾ ਹੈ, ਉਹਦਾ ਨੁਕਸਾਨ ਹੁੰਦਾ sukhbir badal ਨੂੰ, ਕੋਈ ਫਾਇਦਾ ਨਹੀਂ ਹੁੰਦਾ ਉਹਦਾ। sukhbir badal ਨੂੰ ਵੀ ਕੋਈ ਬਹੁਤਾ ਫਾਇਦਾ ਨਹੀਂ ਇਹੋ ਜਿਹੀਆਂ ਗੱਲਾਂ ਕਰਨ ਦਾ ਵੀ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਜੀ, ਜਥੇਦਾਰ ਸਾਹਿਬਾਨਾਂ ਨੇ ਆਹ ਕੀਤਾ, ਜਿਵੇਂ ਐਸਜੀਪੀਸੀ ਦੇ ਮੈਂਬਰ ਕਹਿੰਦੇ ਸੀ। ਸੋ ਇਹ ਬੜੇ ਸਤਿਕਾਰਯੋਗ ਅਹੁਦੇ ਨੇ, ਜਿਹੜੇ ਵਿਅਕਤੀ ਇਹਨਾਂ ਅਹੁਦਿਆਂ ਤੇ ਆ ਗਏ, ਵਿਧੀ ਵਿਧਾਨ ਦੇ ਨਾਲ ਉਹਨਾਂ ਦੀ ਨਿਯੁਕਤੀ ਕਰੋ ਤਾਂ ਕਿ ਸਮਾਜ ਦੇ ਵਿੱਚ ਲੋਕ ਉਹਨਾਂ ਨੂੰ ਸਤਿਕਾਰ ਦੇਣ। ਹੁਣ ਤਾਂ ਸਥਿਤੀਆਂ ਇਹ ਆ ਗਈਆਂ ਵੀ ਜਥੇਦਾਰ ਹੀ ਜਥੇਦਾਰ ਸਾਹਿਬ ਦੀ ਗੱਲ ਨਹੀਂ ਮੰਨਦੇ। ਮਤਲਬ ਜਿਹੜੀ ਸਭ ਤੋਂ ਵੱਡੀ ਧਾਰਮਿਕ ਸੰਕਟ ਪੈਦਾ ਹੋ ਗਿਆ, ਕਿਉਂ? ਕਿਉਂਕਿ ਪੋਲੀਟੀਕਲ ਲੋਕ ਗਲਤ ਫੈਸਲੇ ਕਰਨ ਲੱਗ ਗਏ। ਪੋਲੀਟੀਕਲ ਲੋਕ ਧਾਰਮਿਕ ਜਥੇਬੰਦੀਆਂ ਦੇ ਵਿੱਚ ਆਪਣੀ ਮਰਜ਼ੀ ਦੇ, ਜਿਵੇਂ akali ਰਾਜ ਵੇਲੇ ਗੱਲ ਚੱਲੀ ਸੀ ਨਾ ਕਿ ਐਮਐਲਏ ਡੀਐਸਪੀ ਲਵਾ ਕੇ ਆਉਂਦਾ ਸੀ ਕਿ ਜੀ ਹੁਣ ਜਿਹੜਾ ਡੀਐਸਪੀ ਹੈ ਉਹ ਇੱਕ ਤਰੀਕੇ ਨਾਲ ਹਲਕਾ ਇੰਚਾਰਜ ਹੀ ਲਵਾ ਲੂਗਾ, ਵੀ ਇਸ ਐਮਐਲਏ ਨੇ ਆਪਣਾ ਡੀਐਸਪੀ ਲਵਾ ਲਿਆ, ਉਹ ਫਿਰ ਡੀਐਸਪੀ ਉਸ ਐਮਐਲਏ ਤੋਂ ਬਾਹਰ ਨਹੀਂ ਸੀ ਚੱਲਦਾ। ਅਸਲ 'ਚ ਫਿਰ ਡੀਐਸਪੀ ਐਮਐਲਏ ਬਣ ਜਾਂਦਾ ਸੀ ਤੇ ਜਿਹੜਾ ਦੂਜਾ ਡੀਐਸਪੀ ਸੀ ਨਾ, ਉਹ ਬੇਸਿਕਲੀ ਬਣ ਜਾਂਦਾ ਸੀ ਡਿਪਟੀ ਡੀਐਸਪੀ। ਕਹਿਣ ਨੂੰ ਭਾਵੇਂ ਉਹਦੀ ਪੋਸਟ ਡੀਐਸਪੀ ਦੀ ਹੁੰਦੀ ਸੀ, ਉਹ ਐਮਐਲਏ ਦੇ ਪੀਏ ਦੇ ਤੌਰ ਤੇ ਐਮਐਲਏ ਉਹਨੂੰ ਬਣਾ ਲੈਂਦੇ ਸੀ ਵੀ ਇਹ ਤਾਂ ਪੀਏ ਦੀ ਤਰ੍ਹਾਂ ਹੈ। ਉਹ ਸਵੇਰੇ ਸ਼ਾਮ ਐਮਐਲਏ ਨੂੰ ਯੈਸ ਸਰ, ਯੈਸ ਸਰ। ਮੈਂ ਸੁਣੇ ਨੇ ਡੀਐਸਪੀ ਕਈ ਕਈ ਡੀਐਸਪੀ ਐਮਐਲਏ ਨੂੰ ਮਜਬੂਰੀ 'ਚ, ਇੱਕ ਤਾਂ ਹੁੰਦਾ ਇੱਜ਼ਤ ਨਾਲ ਕਿਸੇ ਨੂੰ ਯੈਸ ਸਰ ਕਹਿਣਾ, ਇੱਕ ਹੁੰਦਾ ਡਰ ਨਾਲ ਕਹਿਣਾ। ਪਤਾ ਲੱਗ ਜਾਂਦਾ ਸੰਦੀਪ ਜੀ, ਜਦੋਂ ਤੁਸੀਂ ਸਕੂਲ ਜਾ ਕੇ ਆਪਣੇ ਟੀਚਰ ਨੂੰ ਗੁੱਡ ਮਾਰਨਿੰਗ ਬੁਲਾਉਂਦੇ ਹੋ ਨਾ, ਉਹ ਪਤਾ ਲੱਗ ਜਾਂਦਾ ਤੁਸੀਂ ਦਿਲੋਂ ਇੱਜ਼ਤ ਨਾਲ ਬੁਲਾ ਰਹੇ ਹੋ ਜਾਂ ਤੁਸੀਂ ਰਸਮ ਅਦਾਇਗੀ ਕਰ ਰਹੇ ਹੋ। ਸੋ sukhbir badal ਨੂੰ ਵੀ ਹੁਣ ਰੱਬ ਸੁੱਖ ਰੱਖੇ ਕਿਤੇ akali dal ਵਾਲਾ ਕੋਈ ਸਵਾਲ ਹੀ ਨਾ ਚੱਕ ਦੇ ਵੀ giani kuldeep singh gadgaj ਜਿਹੜੇ ਸਿਰੋਪਾ ਦੇਤਾ ਇਹਨਾਂ ਨੇ ਰਾਜਪਾਲ ਸਾਹਿਬ ਨੂੰ, ਜਾਂ ਉਹਨਾਂ ਨਾਲ ਮਿਲ ਲਏ ਜਾਂ ਗਵਰਨਰ ਸਾਹਿਬ ਉਹਨਾਂ ਨੂੰ ਮਿਲ ਲਏ, ਵੀ ਕਿਤੇ ਵੀਡੀਓ ਵਾਇਰਲ ਕਰਨ ਲੱਗ ਜਾਣ ਜਿਵੇਂ giani harpreet ਦੀਆਂ ਕਰਦੇ ਸੀ ਛੋਟੀਆਂ ਛੋਟੀਆਂ ਵੀਡੀਓ। ਸੋ ਇਹ ਰਾਜਨੀਤਿਕ ਰਾਜਨੀਤੀ ਬਹੁਤ ਗਲਤ ਟਰੈਕ ਤੇ ਚਲੀ ਗਈ ਸੰਦੀਪ ਜੀ।
ਜੀ ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਜੀ, ਬਹੁਤ ਧੰਨਵਾਦ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ ਸੰਦੀਪ ਜੀ। ਔਰ ਅਖੀਰ 'ਚ ਮੈਂ ਤੀਹ ਸੈਕਿੰਡ ਲਵਾਂਗਾ, ਕਿਉਂਕਿ ਜਦ ਤੱਕ ਮੈਂ ਇਹ ਗੱਲ ਨਹੀਂ ਕਰਦਾ ਨਾ, ਆਪਣਾ ਸ਼ੋਅ ਸੰਪੂਰਨ ਨਹੀਂ ਹੋਣਾ। ਜਿਵੇਂ ਤੁਸੀਂ ਸਵਾਲ ਕੀਤਾ ਸੀ, ਉਹ ਮੇਰੇ ਦਿਮਾਗ 'ਚ ਪਿਆ ਹੀ ਰਹਿ ਗਿਆ। ਮੈਂ ਕਿਉਂ ਬਾਰ-ਬਾਰ ਕਹਿਣਾ ਕਿ ਸਤਾਈ 'ਚ ਮੁਕਾਬਲਾ ਪੰਜ ਮੈਂਬਰੀ ਕਮੇਟੀ ਨਾਲ ਹੋਣਾ ਹੈ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨਾਲ ਹੋਣਾ ਹੈ? ਇਸੇ ਕਰਕੇ ਕਹਿਣਾ ਕਿ ਸਾਡੀਆਂ ਵਿਰੋਧੀ ਧਿਰਾਂ ਲੋਕਾਂ 'ਚ ਭਰੋਸਾ ਨਹੀਂ ਬਣਾ ਪਾ ਰਹੀਆਂ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਲਈ ਜਿਹੜਾ ਹਜੂਮ ਉਮੜਿਆ, ਜਿਹੜੀ ਲੋਕਾਂ 'ਚ ਸ਼ਰਧਾ ਆਈ ਹੈ, ਉਹ ਭਰਤੀ ਕਰਾ ਰਹੇ ਨੇ, ਉਹ ਇਸੇ ਕਰਕੇ ਕਿ ਸਾਨੂੰ ਇਹੋ ਜਿਹੀ ਧਿਰ ਸਾਡੀ ਖੇਤਰੀ ਚਾਹੀਦੀ ਹੈ ਜਿਹੜੀ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਵਿਕੇ ਨਾ ਔਰ punjab ਦੇ ਹਿੱਤਾਂ ਦੇ ਲਈ ਖੜੇ, ਔਰ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੋਂ ਉਹ ਧਿਰ ਨਿਕਲਣੀ ਹੈ, ਔਰ ਉਹਦਾ ਹੀ ਸਤਾਈ ਚ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੋਣਾ ਹੈ। ਸੱਤਾ ਦਾ ਸੰਘਰਸ਼ ਆਮ ਆਦਮੀ ਪਾਰਟੀ ਨਾਲ, bhagwant mann ਨਾਲ ਪੰਜ ਮੈਂਬਰੀ ਦੀ ਲੀਡਰਸ਼ਿਪ ਹੀ ਕਰ ਸਕੂਗੀ ਅਗਰ punjab 'ਚ ਕਰੂਗੀ, ਨਹੀਂ ਤਾਂ ਬਾਕੀ ਮੌਜੂਦਾ ਪਾਰਟੀਆਂ ਜੋ ਸਥਿਤੀ 'ਚ ਨਹੀਂ ਹੈ ਕਿ ਇਹ ਸਤਾਈ 'ਚ bhagwant mann ਨੂੰ ਚੈਲੰਜ ਦੇ ਦੇਣ।
ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।